ਜਿਹੜਾ ਸਾਲਾ ਦਿਲ 'ਚ ਵੱਜਦਾ ਡੰਮ ਡੰਮ ਡੰਮ, ਕੋਈ ਤਰਜ਼ ਵੀ ਨਹੀਂ ਕੱਢਦਾ ਹੈਗਾ ਵੀ ਤਰਜ਼ੇ ਕੱਢੇ ਸਾਲੀ, ਨਿਆਣੇ ਵੀ ਨਹੀਂ ਨੱਚਣ ਯੋਗ ਹੈਗੇ।
ਡੂਡੂ ਆ ਡੂ
ਠੀਕ ਹੈ, ਗੱਲ ਕਰਨੀ ਆ, ਸਹੂਲਤਾਂ ਮਿਲਦੀਆਂ।
ਜੇ ਕੋਈ ਆਟਾ ਕਹਿੰਦਾ ਜੇ ਨਾ ਲੈ ਕੇ ਆਏ, ਨਿਆਣਿਆਂ ਨੂੰ ਕਹਿਣਾ ਜੇ ਆਟਾ ਨਾ ਲੈ ਕੇ ਆਏ, ਕਹਿੰਦੇ ਥੋੜੇ ਪੂੰਛਾਂ ਦੀਆਂ ਜੂਆਂ ਪਾਉਂਗੇ ਚਿੱਟੀਆਂ।
ਕੀ ਨਹੀਂ ਕਰਨਾ।
ਉਹ ਜਦ ਜੂਆਂ ਵੀ ਹੁੰਦੀਆਂ ਤੀਆਂ, ਆਵੇ ਡਰਦੇ ਤੇ ਹੁਣ ਜੂਆਂ ਹੀ ਨਹੀਂ ਹੈਗੀਆਂ ਕਿਤੇ।
ਤੇ ਗੱਡੀ ਦਾ
ਲੈ
ਕੈਮਰਾ ਲਾਉਣ ਲੱਗੇ ਬਾਈ, ਕੈਮਰਾ ਦੇਖ
ਕਰਾਉਣ
ਬਲ ਪਿਆ ਲਾਈਟਾਂ ਹੋ ਗਿਆ ਔਨ।
ਤਾਂ ਖੜ ਜਾ ਖੜ ਜਾ ਖੜ ਜਾ, ਲੈ ਪਾਲਾ ਵੱਟ, ਖੁੱਲਾ ਹੀ ਚੱਲਦਾ ਕੰਮ।
ਕਿਨੇ ਕਿਨੇ ਆਉਣਾ ਬਾਈ?
ਚੱਲ ਉੱਧਰ ਤੇ ਛੱਡ ਦੇ ਲਾਉਣਾ ਹੈ।
ਹੂੰ, ਪਈ ਜਾਣੇ ਖੁੱਲਾ ਹੀ ਕਿਤੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਲੈ ਜਿਹਦਾ ਖੁੱਲ ਜੂ ਥੈਲਾ ਪਹਿਲੀ ਵਾਰੇ, ਫਿਰ ਤਾਂ ਖੁੱਲ ਗਿਆ, ਜਿਹੜੀ ਆਲਦੀ ਕਾ ਕੰਮ ਫਿਰ ਅਲਝ ਗਿਆ।
ਲੋਟ ਆਏ ਦਾ ਤਾਂ
ਲੋਟ ਆਈ ਦਾ ਕੰਮ ਨਹੀਂ ਇਹ ਥੋੜੀ। ਇੱਕ ਇੱਕ ਪਾਸੇ ਕੁੰਡੀ ਹੁੰਦੀ ਸੀ, ਹੁਣ ਉਹ ਕੁੰਡੀ ਆਉਂਦੀ ਹੋ ਨਹੀਂ, ਉਹ ਕੁੰਡੀ ਦੀ ਨਿਸ਼ਾਨੀ ਹੁੰਦੀ ਸੀ।
ਹਾਲੀ ਸਾਂਝ ਸਵੇਰੇ ਠੰਡ ਹੋ ਜਾਂਦੀ ਆ, ਟਾਈਮ ਦੇ ਲੱਗ ਪੈਂਦੀ ਆ, ਗਰਮੀ ਪਈ ਆ ਤੈਨੂੰ ਧੁੱਪਾਂ ਕਰਕੇ ਲੱਗਦੀ ਆ।
ਆਈ ਪੈਣੀ ਵਾ ਗਰਮੀ ਹੁਣ, ਠੀਕ ਨਹੀਂ ਗੱਲ? ਟਾਈਮ
ਕਿਉਂ
ਨੱਕਾ ਵੱਢ
ਤਾਂ ਹੀ ਖੋਲੇ ਕੱਪੜੇ ਨੱਕੇ ਵੱਢਣ ਚੱਲੇ ਆ।
ਵੱਢ ਨੱਕੇ, ਸਾਰਾ ਕੁਝ ਸੈੱਟ ਹੋ ਜਾਣਾ ਜਦੇ, ਮੌਸਮ ਵੀ ਸੈੱਟ ਹੋ ਜਾਣਾ ਜਦੀ, ਜਿਹੜੀ ਗਰਮੀ ਠੰਡ ਸਭ ਬਰਾਬਰ ਹੋ ਜਾਣੀ।
ਹੂੰ
ਗੰਨਾ ਭਰ ਗਿਆ ਉਹ, ਉਧਰ ਤੇ ਪਾਣੀ ਸਿਰੇ ਲੱਗਿਆ ਮਿੱਤਰਾ, ਇੱਧਰ ਦੇ ਪਾਣੀ ਤੇ ਜਾਣਾ ਉੱਲੇ ਵਾ ਉਹ ਵੀ ਬੰਦ ਕਰਿਆ ਆ ਜਿਹੜੇ ਖਾਰਾਂ ਪਈਆਂ ਪੈਂਦੀਆਂ ਮਾ ਭਰ ਲੈਣ ਤੇ ਹੁਣ ਨਿਕਲ ਲੈਣ ਤੇ ਗਰਮੀ, ਇਹਦੇ ਬਾਅਦ ਪਾਣੀ ਨੀ ਲੱਗਣਾ ਫਿਰ ਉਹਨੂੰ, ਆਹ ਹੀ ਪਾਣੀ ਲਾਉਣਾ ਬਸ।
ਮੈਂ ਹਲੇ ਤਾਂ ਲੱਗਣਾ, ਵੱਢਣਾ ਨਹੀਂ ਹੈਗਾ ਉਹ।
ਉਹੀ ਕਹਿਣਾ ਮੈਂ,
ਉਹ ਖਾਸੇ ਨਾਲ ਵੱਢ ਲਾ ਉਰੇ
ਸੜੇ ਪੈਣਾ ਹੀ ਬਹੁਤ ਹੈ।
ਵਿੱਚ ਗੰਨੇ ਦੇ ਫੇਰ।
ਹਾਂ,
ਹਾਂ, ਹਲੇ ਤੋੜਦੀਆਂ ਬਹੁਤ ਆ,
ਦਗੜ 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 ਹੁੰਦੀ ਸਲੀ ਵਿੱਚ, ਤੋੜਦੇ ਤਾਂ ਹੀ ਉਹ ਹੈ।
ਤੋੜਦੀਆਂ ਗੰਨੇ ਦੇ।
ਹੁਣ
ਹੂੰ
ਕਿਆ ਕਰੀਏ, ਹੁਣ ਤੋੜਦੀਆਂ
ਵਿੱਚ ਤਾਂ ਵੜਦੀਆਂ ਨਹੀਂ ਗੰਨੇ ਦੇ ਯਾਰ ਇਹ।
ਪੜਦੀਆਂ ਪੜਦੀਆਂ ਕਾਹਦੇ ਨਹੀਂ ਕਿਆ ਆਪਣੇ ਵਾਲੀ ਚ ਵੀ ਬੜੀਆਂ ਵੀਆਂ, ਮੈਂ ਦੇਖਿਆ ਵਿੱਚ ਨੂੰ ਹੋ ਗਏ ਸਾਲੇ ਪੈੜਾਂ ਵਿੱਚ ਨੂੰ ਆਏ ਲੰਘ ਜਾਂਦੀਆਂ।
ਆਪਣੇ ਗੰਨੇ 'ਚ ਬੜੀਆਂ ਹੁੰਦੀਆਂ ਕੋਈ ਉਹਦੇ ਵਾਲੇ ਗੰਨੇ 'ਚ, ਖੜੇ ਗੰਨੇ 'ਚ। ਹਾਂ,
ਇਹਨਾਂ ਨੂੰ ਕਿਆ, ਇਹਨਾਂ ਨੇ ਜੜਾਕੇ ਬਣਾਉਂਦੇ ਨੇ, ਚੱਲ ਬਾਹਰ
ਆਪ ਤਾਂ ਕਿੰਨਾ ਕੁ ਤੋੜਦੀ ਆ।
ਜ਼ੋਰ ਸਾਲੇ ਮੈਂ ਟਰੈਕਟਰ ਜਿੰਨਾ ਜ਼ੋਰ ਇਹਨਾਂ 'ਚ।
ਆਹ ਰੋਜ਼ ਹੀ ਇਹ ਸਾਲੇ ਮੂਹਰੇ ਤੋੜਦੇ ਆ, ਖਰਾਬ ਕਰਦੇ ਆ। ਉਹ ਤੋੜਦੇ ਜਿਹੜਾ ਤੋੜਾ ਸੂਰ ਵੀ ਖਾਦਾ, ਦੇਖਿਆ ਵੀ ਕੱਲ ਸੂਰ ਨੇ ਖਾਦਾ ਵਾ ਤਾਂ।
ਖਾਦਾ ਵਾ ਗੰਨਾ ਖਾਸਾ ਜ਼ਰੂਰ ਨੇ ਭਾਈ।
ਫੇਰ ਅੱਜ ਫੇਰ ਦੇਖਿਆ ਵਿੱਚ ਕੱਲੇ ਹੋਈ ਆ।
ਮੈਂ ਅੱਜ ਤਾਂ ਹੀ ਦੇਖਿਆ, ਕੱਲ੍ਹ ਹੀ ਦੇਖਿਆ ਤਾ।
ਖਾਣਾ ਹੀ ਆ। ਉਹ ਮੁੰਡਾ ਆਉਂਦਾ ਕੈਮਰੇ ਵਾਲਾ, ਮੈਂ ਕੈਮਰਾ ਲਾ ਕੇ ਜਾ ਟਰਾਲੇ ਨੂੰ।
ਲਵਾ ਲਾ ਉਹ ਫੋੜ ਦੇ ਵੀ ਦਿਖਾਈ ਯਾਰ ਉਹਦਾ ਪੁਰਾਣੇ ਦਾ ਬੈਟਰੀ ਦੇਖੀ ਉਹਦੇ
ਆਉਂਦਾ ਕਹਿੰਦਾ ਮੈਂ ਮੈਂ ਸਕਰੀਨ ਸਕਰੂਨ ਦੀ ਲਿਆ ਕੈਮਰਾ ਲਾ ਜਾ, ਮੈਂ ਲਿਆ ਕੇ ਇਹਨੂੰ
ਉਹਦਾ ਉਹ ਦੇਖੂਗਾ ਵੀ ਚਾਰਜ ਚੂਰਜ ਸਹੀ ਕਰਦਾ।
ਪੁਰਾਣੇ ਦਾ।
ਹਾਂ,
ਆਹੋ,
ਕਿਆ ਕਹਿੰਦਾ ਆਉਂਗਾ ਮੈਂ ਹੁਣ ਕਾ ਆ ਜਾ ਆ ਜਾ।
ਆਉਂਦਾ ਕਹਿੰਦਾ ਮੈਂ ਮੈਂ ਸਕਰੀਨ ਆ ਉਹ ਲਿਆ ਕੈਮਰਾ ਗਾਰੰਟੀ ਵਾਲਾ, ਕਹਿੰਦਾ ਸਾਲ ਦੀ ਗਾਰੰਟੀ ਆ, ਆਪੇ ਪਾ ਦੇਣੀ ਉਹਨੇ, ਸਾਲ ਦੀ ਗਾਰੰਟੀ ਕਹਿੰਦਾ ਇਹ।
ਠੀਕ ਤਾਰ ਵੀ ਤਾਂ ਪਊਗੀ ਫਿਰ ਉਹਨੂੰ ਯਾਰ। ਠੀਕ ਹੈ,
ਮੈਂ ਲਿਆ ਲਾ ਜਾ।
ਉਹ ਵੀ ਕਰਾਉਣਾ ਕੱਲ੍ਹ ਨੂੰ, ਕਰਾ ਕੇ ਲਿਆਉਂਗਾ, ਝੁੰਗੀ ਜੀ ਬਣਵਾ ਕੇ ਲਿਆਉਂਗਾ ਉਹ ਵੀ।
ਝੁੰਗੀ ਬਣਨੀ ਆ ਉੱਥੇ ਜਾ ਕੇ, ਝੁੰਗੀ ਉਰੇ ਨਹੀਂ ਬਣਨੀ ਤੇਰੀ।
ਹੂੰ ਲੈ ਜਾਣਾ ਕੱਲ੍ਹ ਨੂੰ ਟਰਾਲਾ ਮੈਂ।
ਹੋਰ ਕੀ, ਉੱਥੇ ਜਾ ਕੇ ਆਪਣਾ ਗੈਲੇ ਕੰਮ ਕਰਾ ਕੇ ਲਿਆਈ, ਠੀਕ ਨੀ?
ਹੂੰ
ਇਹਨੂੰ ਪਾਣੀ ਮਾਰਨਾ ਹੈ। ਪਾਣੀ ਮੈਂ ਕਹਿੰਦਾ ਅੱਜ ਮਾਰ ਦਿੰਦੇ ਸ਼ਾਮ ਨੂੰ, ਹੈਨਾ?
ਅੱਜ ਮਾਰ ਹੂੰ ਉਹ ਵੀ ਫਿੱਟ ਕਰਨਾ ਪੈਣਾ, ਜਿਹੜੇ ਇਹਦਾ ਝੌਂਪੜੀ ਜਿਹੀ ਵਾਲੀਆਂ ਪੱਤੀਆਂ ਏ, ਉਹ ਨਟ ਨੁਟ ਕਸ ਹੋਣੇ ਉਹਨਾਂ ਦੇ, ਹੁਣ ਸ਼ਾਮ ਨੂੰ ਕਸੂੰਗੇ।
ਹਾਂ,
ਉਹਨੂੰ ਆ ਜਾਂਦੇ ਜਦੇ ਚੱਕ ਲਿਆਉਣਾ, ਕਰ ਦੇਣਾ ਫਿੱਟ ਸਾਰਾ ਕੁਝ ਹੁਣ। ਨਾਲੇ ਆਹ ਤਵੀਆਂ ਤੁਵੀਆਂ ਨੂੰ
ਪੰਮਾ ਵੀ ਲਈ ਖੜਾ ਧਿਆਨ ਪਾ ਅੱਜ, ਪੰਮਾ ਵੀ ਖੜਾ ਧਿਆਨ ਪਾ ਨਹੀਂ, ਉਹ ਵੀ ਘੋੜਾ ਜਿਹਾ ਪਟਾਇਆ ਆ, ਜਿਹੜਾ ਘੋੜਾ ਦਾ ਟੂਲ ਉੱਪਰ ਕਹਿੰਦਾ ਫੋਟੋ ਲਾਉਣੀ ਹੈ।
ਮਾੜਾ ਹੀ ਕਿਹੜਾ ਫੋਟੋ ਕਹਿੰਦਾ ਤਾਂ ਲਾਉਣੀ। ਹੂੰ
ਮੈਂ ਫੋਟੋ ਆ ਲੈ ਫਿਰ ਉੱਪਰ ਚਾਹੀਦੀ, ਜਿਹੜਾ ਦੂਆ ਡਾਲਾ ਹੁੰਦਾ ਜਿਹੜਾ ਆਪਣੇ ਨਾਲ ਡਾਲਾ ਨਹੀਂ, ਪਿੱਛੇ ਪਿੱਛੇ ਜਾਲੀ ਆ ਉਹਨੂੰ, ਉਹਦੇ ਪਰ ਚਾਹੀਦੀ ਫੋਟੋ, ਉੱਥੇ ਸੱਜਦੀ ਹੈ ਜੇ ਦਿਲਪ੍ਰੀਤ ਨੇ ਲਾਈ ਮਸ਼ੀਨ ਦੀ
ਆਹ ਟੂਲ ਪਰ ਲਾਉਣੀ ਹੋਣੀ ਆ।
ਆ, ਫਿਰ ਪਿੱਛੇ ਕੁਝ ਨਹੀਂ ਦਿਖਦਾ।
ਉਹ ਫਿੱਕੀਆਂ ਪੈ ਜਾਂਦੀਆਂ ਫੋਟੋਆਂ, ਫੋਟੋਆਂ ਨਹੀਂ ਖੜਦੀਆਂ ਹੁੰਦੀਆਂ। ਵਾਲਾ ਤੇਰਾ ਲੋਗੋ ਜਾਂ ਫਿੱਕਾ ਪੈ ਜਾਣਾ ਦੋ ਤਿੰਨ ਮਹੀਨੇ ਤੱਕ।
ਚੱਲ
ਟੂਲ ਵਾਲੀ ਫੋਟੋ ਫਿੱਕੀ ਪੈ ਜੇ ਕਰਦੀ, ਉਹ ਘੋੜਾ ਤਾਂ ਸਦਾ ਬਹਾਰ ਚੀਜ਼ ਆ ਉਹ।
ਹਾਂ, ਤੇਰਾ ਕਿਆ ਕਹਿੰਦੇ ਇਹਨੂੰ, ਇੱਧਰ ਬਸਾਇਆ ਵਾ ਥੈਲੇ ਇਹ।
ਪਤਾ ਨਹੀਂ
ਆਹ ਥੈਲਾ ਕਿਸੇ ਕੰਮ ਨਹੀਂ ਆਉਂਦਾ,
ਨਾ ਆਉਂਦਾ ਤਾਂ ਹੈਗਾ, ਨੱਕਾ ਲਾਉਣੇ ਦੇ ਕੰਮ ਆਉਂਦਾ ਭਰ ਕੇ ਉਹ।
ਨੱਕਾ ਲਾਉਣ ਦਾ ਵੀ ਕੰਮ ਕੁਝ ਨਹੀਂ ਕਰਦਾ ਟਾਈਮ ਇਹ ਨੱਕੇ ਪਰ ਵੀ।
ਛੇ ਮਹੀਨੇ ਕੱਢ ਦਿੰਦਾ ਬਹੁਤ ਆ, ਹੋਰ ਕਿੰਨਾ ਕੁ ਟਾਈਮ ਕੱਢਣਾ ਉਹਨੇ।
ਹਾਂ, ਆ ਥੋੜਾ ਡਲਾਇਆ ਫੁੱਟਦਾ ਹੀ ਨਹੀਂ।
ਅੱਛਾ
ਆਓ ਫਿਰ ਕੱਦਾ ਭੋਰਦਾ ਮਾ ਦਾਬ ਚ ਆਇਆ ਪਿਆ, ਮੈਂ ਪੈਰ ਨਹੀਂ ਮਾਰਿਆ, ਦਾਬ ਚ ਆਇਆ ਪਿਆ ਮਾੜਾ ਜਿਹਾ ਇਹ ਰੇ ਦਾਬ ਚ ਆ ਕੇ ਨਾ ਡਲਾ ਜਿਹਾ ਬਣ ਜਾਂਦਾ
ਤੈਂ ਖੋਲਿਆ ਗਲਤ ਹੈ, ਪਹਿਲਾਂ ਭੰਨਣਾ ਦਾ ਚੱਕ ਕੇ, ਪਹਿਲਾਂ ਭੰਨਣਾ ਦਾ ਚੱਕ। ਹੋਰ ਤਾਂ ਨਹੀਂ ਹੈਗਾ ਨੰਦਲਾ ਵਿੱਚ ਮਾੜਾ ਮੋਟਾ ਕੋਈ ਹੋਣਾ ਵਿੱਚ।
ਨਾ।
ਕਿੱਧਰ ਤੇ ਲਿਆ ਚੱਕ ਕੇ, ਕਿੱਧਰ ਤੇ ਲਿਆ ਚੱਕ ਕੇ ਰੇ?
ਪੰਜ ਟੋਟੇ ਕਾਲਾ ਲੈ ਗਿਆ ਕਿਆ ਨਵਿਆਂ ਚ ਤੇ ਜਿਹੜਾ ਉਹਦਾ ਜਬੀ ਨੂੰ ਲੈ ਜਾਣਾ ਪੁਰਾਣਾ ਆਪਾਂ ਨੇ, ਜਿਹੜੇ ਪੰਜ ਪਏ ਆ, ਮੈਂ ਮੈਂ ਕਾਹਨੂੰ ਖੇਡਣਾ ਮੈਂ ਜਿਹੜਾ ਉੱਥੇ ਹੁਣ ਲੱਦਣਾ ਦਾ ਵੀ ਦੇਖਣਾ ਤਾਂ ਮੈਂ।
ਇਹ ਰੇ ਕਿੱਥੇ ਤੇ ਲਿਆਂਦਾ ਚੱਕ ਕੇ? ਆਹੋ
ਕਾਲਾ ਪੰਜ ਲੈ ਗਿਆ, ਪੰਜ ਰਹਿ ਗਏ ਕਾਲੇ ਦੇ
ਪਾ ਤਾਂ ਉੱਥੇ ਲੱਗਾ ਪਤਾ ਪਾਉਣ ਨਾਲ ਦੀ ਨਾਲ।
ਬਸ ਫਿਰ। ਇਹ ਪਹਿਲਾਂ ਪਾਉਂਦਾ ਕਣਕ ਚ ਪਾਣੀ, ਅਸੀਂ ਵੀ ਤੇ ਹੈ
ਚਾਹੀਦਾ ਹੀ ਪਹਿਲਾਂ ਏ, ਚਾਹੀਦੀ ਪਹਿਲਾਂ। ਮੰਡ ਵਾਲੀ ਕਣਕ ਦਬ ਗਈ ਆਪਣੀ ਪਰਲੀ।
ਯਾਰ ਦਬ- ਹੁਣ ਇਹਨੂੰ ਆਹ- ਹੁਣ ਆਹੀ ਤਜਰਬਾ ਦਿਖਾਉਣਾ ਤੈਨੂੰ ਮੈਂ ਇੱਥੇ। ਮੈਂ ਪਹਿਲਾਂ ਪਾਉਣਾ, ਹੁਣ ਦੇਖਦਾ ਜਾਈ ਇਹ ਕਣਕ ਚ ਹੁਣ ਪਹਿਲਾਂ ਪਾਉਂਗਾ, ਫਿਰ ਦੇਖੀ ਵੀ ਦਬਦੀ ਕਿ ਨਹੀਂ ਦਬਦੀ।
ਉੱਤਮ ਵਾਲਿਆਂ ਦਾ ਬੀਜ ਬੀਜਿਆ ਵਾ ਕਣਕ ਦੇ ਕਾ ਸੋਹਣੀ ਫੁੱਟੀ ਆ।
ਉਹਦਾ ਫੈੜੀ ਤਾਂ ਬਹੁਤ ਹੈ, ਬਹੁਤ।
ਹੂੰ
ਇਹਦਾ ਕੱਦ ਵੀ ਜ਼ਿਆਦਾ ਹੋਊਗਾ, ਤੁਹਾਨੂੰ ਦੱਸਤੀ ਹੋਊਗਾ, ਵੱਧ ਕੱਦ ਹੋਊਗਾ ਇਹਦਾ।
ਪਤਾ ਨਹੀਂ ਹੁਣ ਝਾੜ ਦੇਖੂ, ਝਾੜ ਦੇਖੂਗੇ। ਹਾਂ ਬੀਜ ਰੱਖ ਲੈਣਾ ਫਿਰ ਇਹਦਾ ਲੈਦਾ ਆਇਆ, ਇਹਦਾ ਲੈਦਾ ਹੀ ਬੀਜ ਰੱਖ ਲੈਣਾ, ਰੱਖ ਹੋ ਜਾਣਾ ਬੀਜ ਇਹਦਾ।
ਹਾਂ ਹੈਂ ਠੀਕ ਆ। ਲੈ ਪਹਿਲਾਂ ਐਵੇਂ ਹੀ ਪਾ ਦੇਵਾਂ ਹੁਣ ਕਣਕ ਮੈਂ ਛੱਡਾ ਪਹਿਲਾਂ,
ਹੂੰ
ਉੱਧਰ ਬਾਅਦ ਮੈਂ ਛੱਡ ਦਿੰਦਾ, ਇਹਨੂੰ ਨੱਕਾ ਕਰਕੇ ਛੱਡਦੀ ਤੂੰ।
ਨਾ ਕਣਕ ਸਿੱਟਦੇ ਆ
ਹੋ ਇੱਕ ਇੱਕ ਤਾਰਾਂ ਮੈਂ ਉੱਚੀਆਂ ਕਰਤੇ, ਹੁਣ ਲਖਣਾ ਔਖਾ ਹੋ ਗਿਆ ਹੁਣ।
ਪਰਾਂ ਨੂੰ ਘੁੰਮਦਾ
ਉਹ ਮੋਟਰ ਕੋਲ ਨੂੰ ਘੁੰਮਣਾ ਪੈਣਾ। ਆਏ ਹਾਏ, ਚੱਲ ਭਾਈ, ਜਿਹੜਾ ਰਹਿ ਗਿਆ ਥੋੜਾ ਜਿਹਾ ਰੱਖ ਲੂੰਗੇ ਨਾ, ਭੰਨ ਦੂੰ ਪਰੇ ਨੂੰ ਵੱਟ ਕੇ ਹੱਥਾਂ ਨੇ ਭੰਨੀ ਜਾਣੀ।
ਹੂੰ। ਦੱਸ
ਕਿੱਥੇ ਹੋਈ ਪੈਣੀ ਉੱਧਰ ਤਾਂ ਜਿਹੜਾ ਬਚ ਗਿਆ ਉੱਥੇ ਰੱਖ ਲੈਂਦੇ ਤੂੜੀ ਵਾਲੇ ਚ, ਫੇਰ ਪਾ ਦੂੰਗੇ ਬਸ।
ਹੂੰ। ਆਹੋ। ਹਾਂ, ਸਾਰੇ ਹੀ ਸਿੱਟਦੇ ਪਰਾਂ ਦਾ ਵੀ ਸਿੱਟਦੇ ਹੁਣ।
ਸਾਰੇ ਮੈਂ ਨਾ ਹੁਣ ਮੈਂ ਇਹ ਘਟ ਗਿਆ ਤਾਂ ਪਾ ਲੈ ਜੂੰਗਾ ਆਹ।
ਥੋੜੀ ਜਿਹੀ ਖੁੱਲੀ ਜਿਹੀ ਮੁੱਠੀ ਛੱਡਦੀ ਉਰਲੇ ਮਾਂ।
ਕਿਹੜੇ ਮੈਂ ਇਹ ਜਿਹਾ ਇਹਦੇ ਮਾਂ ਨਹੀਂ ਖੁੱਲੀ ਮੁੱਠੀ।
ਸਾਲਾ ਹੋਇਆ ਨਹੀਂ ਬਰਸੀਨ, ਪਤਾ ਨਹੀਂ ਖੇਤ ਦਾ ਫਰਕ ਪਿਆ।
ਉਹ ਇਹ ਸਾਲਾ ਹਾੜੂ ਤਾਂ ਇਹਦਾ ਜੰਮ ਘੱਟ, ਪਾਲੇ ਦਾ ਪੂਰਾ ਜੰਮ ਹੈ।
ਹਾਂ
ਜਿਹੜਾ ਹਾੜੂ ਤਾਂ ਨਾ ਇਹ ਪਸੀਨ ਘੱਟ ਜੰਮਿਆ, ਉਹ ਤਾਂ ਜਾਣਾ ਇਹਨੇ ਬਥੇਰਾ
ਹਾਂ।
ਬਾੜ ਦਿੱਤੇ ਤੇ ਹੁਣ ਬਾੜ ਵੱਢੇ ਤੇ ਹੁਣ ਇਹਨੇ ਉਹ ਪਰਲਾ ਬਥੇਰਾ ਥਾ ਖੜਾ।
ਠੀਕ ਹੈ।
ਹੁਣ ਦੇਖੀ ਤੂੰ ਬਾੜ ਇੱਕ ਲੱਖ ਤੋਂ ਹੋਣੀ ਪਰਲੇ ਦੀ ਜਮਾ ਜੂੜੇ ਨਾ। ਹਾਂ, ਮੈਂ ਕਿਹਾ ਮੈਂ ਗਿੱਲਾ ਜਿਹਾ ਕਰਦੀ ਐ ਇਹਨੂੰ, ਪੇੜਾਂ ਵੀ ਪਾਣੀ ਪਈ ਜਾਂਦਾ ਸਾਲਾ, ਥੱਲੇ ਹੀ ਆਈ ਜਾਂਦਾ। ਉਹ ਆਕੂ ਕੇ ਵਾ ਗਿੱਲਾ ਜਿਹਾ ਕਰਕੇ ਉਹ ਬੀਜ ਦੂਗੇ ਉਰੇ ਬਾਥੂ ਸਰੋਂ ਛੱਡਣੀ ਜਿਹੜੀ ਅਖੀਰ ਸਹੀ ਸਾਗ ਚੱਲਦਾ, ਅਖੀਰ ਸਹੀ ਐਂਡ ਥਾਈ ਬਾਥੂ ਸਰੋਂ ਬੀਜ ਦੇਣੀ ਉਰੇ
ਪਾਲਕ ਪੂਲਕ ਕਿੱਥੇ ਲਾਈ ਵੀ ਆ?
ਹੈ।
ਪਾਲਕ
ਪਾਲਕ ਪੂਲਕ ਘਰਾਂ ਲਾਤੀ, ਉਹਦਾ ਘਰਾਂ ਮੌਕਾ ਵੀ ਜੰਮੀ ਵੀ ਹੈ। ਪਾਲਕ, ਧਨੀਆ, ਮੇਥੇ, ਮੇਥੀ ਸਭ ਕੁਝ ਲਾਇਆ ਵਾ ਘਰਾਂ। ਇੱਥੇ ਬੀਜ ਦੂੰਗਾ ਮੈਂ ਬਾਥੂ ਵਾਲੀ ਸਰੋਂ ਦੂਈ, ਉਹ ਲੇਟ ਸਹੀ ਸਾਗ ਹੋ ਜਾਂਦਾ ਉਹਦਾ, ਫਿਰ ਉਹ ਬੀਜ ਦੂੰਗਾ ਉਰੇ ਚੌੜੇ ਜਿਹੇ ਪੱਤੇ ਵਾਲੀ। ਹੁਣ ਜਿੰਨਾ ਤੋੜੀ ਜਾ ਹੁੰਦੀਆਂ ਕੰਦਾਂ ਬਣੀ ਜਾਂਦੀਆਂ ਉਹਦੀਆਂ। ਇਹਨੇ ਬੱਤ ਜੀ ਆ ਜਾਣਾ ਬਸ ਮਾਰ ਕੇ ਮਾੜੀ ਜੀ ਕਹੀ ਜੀ ਛੱਡਦੇ ਛਿੱਟਾ ਦੇ ਕੇ ਲਾ ਦੇਣੀ ਉੱਚੀ ਜਗ੍ਹਾ ਨਾਲੇ ਤੇਰਾ ਹੀ ਉਹਦਾ ਉਹ ਤਾਂ ਪਾਣੀ ਪਤਾ ਨਹੀਂ ਕਿੱਥੇ ਜਾਈ ਜਾਂਦਾ। ਇੱਥੇ ਪਾ ਦੇ ਉਰੀ ਪਈ ਜਾਣਾ ਪਾਣੀ ਬਸ। ਅਸਲ ਮਾ ਨਾ ਇਹ ਜਾਂ ਮਿੱਟੀ ਸਿੱਟੀ ਉੱਪਰ ਉਹਦੇ ਥੱਲੇ ਪੋਲਾ ਆ ਗਿਆ ਨਾ। ਇੱਥੇ ਟਰੇਲੇ ਨੇ ਚੜੇ ਵੇ ਖੁੰਝੇ 'ਚ, ਇਹ ਖੁੰਝਾ ਵੀ ਤਾਂ ਹੀ ਉੱਚਾ ਨਹੀਂ, ਸਾਰੇ ਸੈੱਟ ਹੋ ਗਿਆ। ਬਾਕੀ ਦਬ ਦੂਬ ਕੇ
ਪਾਣੀ ਨਹੀਂ ਛੱਡਿਆ ਆਹ।
ਪਾਣੀ ਕਣਕ ਨੂੰ ਛੱਡਤਾ ਇੱਧਰ
ਛਿੱਟਾ ਤੇ ਕਰੇ ਇਹਦਾ
ਹੈ।
ਛਿੱਟਾ ਇਹਦਾ ਦੇ ਦੇ ਛੱਡਿਆ ਛਿੱਟਾ ਪਹਿਲਾਂ ਲਾਤਾ ਇਹਦਾ।
ਇਹ ਤਾਂ ਕਹੀ ਕਹੀ ਜਾਂਦਾ, ਕਹਿੰਦਾ ਪਹਿਲਾਂ ਸਿੱਟਦੇ, ਮੈਂ ਦੇਖ ਲੈ ਤਜਰਬਾ ਸਿੱਟ ਕੇ ਐਵੇਂ ਹੀ ਸਿੱਟਿਆ ਬਸ ਦੋ ਕੁ ਵਿੱਘੇ ਚ, ਮੈਂ ਪਤਾ ਲੱਗ ਜੂਗਾ ਤੈਨੂੰ ਵੀ ਵੀ ਭਾਈ ਦਬਦੀ ਕਿ ਨਹੀਂ ਦਬਦੀ। ਪੀਲੀ ਤਾਂ ਹੁਣੀ ਇੱਕ ਵਾਰ ਚੱਲ ਪੱਕੀ ਪੀਲੀ ਹੋਣੀ ਹੈ।
ਦਬਣੀ ਦਬਣੀ ਪੱਕੀ ਦਬਣੀ।
ਬਾਕੀ ਜ਼ਮੀਨ ਦਾ
ਸਮਾਂ ਤੇ ਅੱਧਾ ਛਿੱਟਾ ਵੱਧ ਜਾਣਾ ਜ਼ਰੂਰੀ ਇਹਦਾ ਹੋਰ।
ਜ਼ਮੀਨ ਦਾ ਫਰਕ ਫਰਕ ਹੁੰਦਾ।
ਹਾਂ, ਜੇ ਰੇਸਲੀ ਜੀ ਹੋਵੇ ਉਹਦੇ ਮੈਂ ਕੁਛ ਗੱਲ ਜਮੀ ਰੇਸਲੀ ਜੀ ਹੋਵੇ, ਪਰ ਦਬਦੀ ਤਾਂ ਉਹ ਵੀ ਆ ਬਾਈ ਪਾਣੀ ਕਰਕੇ ਇੱਕ ਵਾਰੀ ਗਿੱਲੀ ਤਾਂ ਹੋਣੀ ਹੈ।
ਹਾਂ, ਛਿੱਟਾ ਦੁਬਾਰਾ ਲਾਉਣਾ ਪੈਣਾ ਤੈਨੂੰ।
ਹਾਂ, ਅੱਧਾ ਟੋਟਾ ਫਾਲਤੂ ਪਊਗਾ ਇਹਦਾ ਹੁਣ ਜਿਹੜੀ ਪਹਿਲਾਂ ਪਾਉਂਦੇ ਆਪਾਂ।
ਹਾਂ, ਬਾਕੀ ਲੱਗਣਾ ਪਤਾ ਕਿਆ ਕਹਿੰਦੀ
ਹਾਂ, ਲੱਗੇ ਜਾਣਾ। ਹਾਂ, ਚਾਰ ਦਿਨ ਨੂੰ। ਹਾਂ,
ਲੋਕਾਂ ਨੇ ਤਾਂ ਪਹਿਲਾਂ ਹੀ ਲਾਉਂ ਛਿੱਟਾ।
ਉਹ ਲਾਉਂਦੇ ਤਾਂ ਹੈਗੇ ਆ ਗੱਗੇ, ਅਸੀਂ ਲਾਉਂਦੇ ਤੇ ਪਹਿਲਾਂ ਪਹਿਲਾਂ ਬਾਈ ਕਣਕ ਮਾਰੇ ਨਹੀਂ ਫੇਰ ਪਾਉਣਾ ਪੈਂਦਾ। ਪਹਿਲੇ ਛਿੱਟੇ ਦਾ ਫਾਇਦਾ ਹੀ ਨਹੀਂ ਹੁੰਦਾ ਕੋਈ, ਦਬਣੀ ਆ ਕਣਕ ਇੱਕ ਵਾਰੀ ਬਸ। ਬਾਕੀ ਹੁਣ ਆ ਦੇ ਮੈਂ ਦਿਖਾ ਦੂੰਗਾ ਤੁਹਾਨੂੰ ਤਜਰਬਾ ਇਹ ਵੀ, ਠੀਕ ਨਹੀਂ? ਹਾਂ, ਹੁਣ ਤਾਂ ਕਿਹੜੇ ਲਾਇਆ ਪਹਿਲਾਂ, ਅੱਧੇ ਨਹੀਂ ਲਾਉਂਦੇ ਪਹਿਲਾਂ, ਅੱਧੇ ਲਾਉਂਦੇ ਆ।
ਡੈਡੀ ਕਹਿੰਦਾ ਤਾਂ ਲਾਉਣ ਨੂੰ, ਮੈਂ ਹੀ ਕਿਹਾ ਬਾਅਦ ਚ ਲਾਉਂਗੇ।
ਹਾਂ, ਬਾਅਦ ਮੈਂ ਲਾ ਦੋ ਟੋਟੇ ਦਾ ਯਾਰ।
ਬਾਗੀ ਹੁਣੀ ਬਾਬਾ ਬਾਤ ਪਰ ਕੱਲ ਕੱਲ ਜੇ ਪਰਸੋਂ ਨੂੰ ਦੇਣਾ ਛਿੱਟਾ ਦੇਖ ਕੇ ਨਾ ਪਾਣੀ ਲੈ ਹਲੇ ਖੜੇ ਖੜੇ ਹੋਣਾ ਤਾਂ ਦੋ ਦਿਨ ਹੋਏ ਆ।
ਆਹਾ ਕਣਕ ਆਪਾਂ ਜਦੇ ਯਾਰ ਪੈਰ ਖੜ ਕੇ ਜਦੇ ਛਿੱਟਾ ਲਾ ਦੋ ਬਸ ਫਿਰ ਜਦੇ ਛਿੱਟਾ ਲਾ ਦੋ। ਅਸੀਂ ਵੀ ਦੇਖਦੇ ਆ ਜਵੀ ਜੁਬੀ ਸਾਡੀ ਬੱਤ ਆ ਜਾਣੀ। ਮੈਂ ਤਾਂ ਕੱਲ ਨੂੰ ਦੇਖ ਕੇ ਆਉਂਦੇ ਆ ਸ਼ਾਮ ਨੂੰ ਮੈਨੂੰ।
ਬਾਕੀ ਧੁੱਪਾਂ ਪੂਰੀ ਪੈਂਦੀ, ਕੋਈ ਪਤਾ ਨਹੀਂ।
ਹੋਰ ਆਹ ਮਹਿੰਦੀ ਖੜੀ ਆ, ਮਹਿੰਦੀ ਦਾ ਬੂਟਾ, ਮਹਿੰਦੀ ਦਾ ਬੂਟਾ ਇਹ। ਅੱਗੇ ਹੁੰਦੇ ਤੇ ਦਰਖਤ ਮਹਿੰਦੀਆਂ ਦੇ, ਹੁਣ ਕਿਹੜਾ ਲਾਉਂਦਾ ਮਹਿੰਦੀ? ਵਿਆਹ ਨੂੰ ਲਾਉਂਦਾ ਅਗਲਾ, ਮੁੜ ਕੇ ਲਾਉਂਦਾ ਨਹੀਂ ਹੈਗਾ। ਹਾਂ, ਅੱਗੇ ਕੁੱਟ ਕੇ ਲਾਏ ਕਰਦੇ ਸੀ, ਸੋਟੇ ਨਾਲ ਕੁੱਟ ਕੇ ਇਹਨੂੰ ਫੇਰ ਲਾਏ ਕਰਦੇ ਤੇ ਮਹਿੰਦੀ। ਹੁਣ ਕੋਈ ਨਹੀਂ ਲਾਉਂਦਾ। ਉਹਦਾ ਦੂਜੀ ਆਉਂਦੀ ਸਾਲੀ ਦਸ ਰੁਪਏ ਦੀ ਟੂਪੀ ਜੀ ਘੁਮਾ ਕੇ ਹੱਥ ਪਰ ਚੱਲ ਪਾਸੇ। ਪਤਾ ਨਹੀਂ ਮਹਿੰਦੀ ਆ, ਪਤਾ ਨਹੀਂ ਕੋਈ ਕੈਮੀਕਲ ਹੈ, ਚੜਦਾ ਬਹੁਤ ਹੈ। ਕਹਿੰਦੇ ਜਿਹੜੀ ਕੁੜੀ ਦੇ ਮਹਿੰਦੀ ਜ਼ਿਆਦਾ ਚੜ ਗਈ, ਕਹਿੰਦੇ ਸੱਸ ਨੂੰ ਬਹੁਤ ਪਿਆਰੀ ਹੁੰਦੀ ਆ। ਮੈਂ ਪਹਿਲਾਂ ਪਹਿਲਾਂ ਹੀ ਪਿਆਰੀ ਹੁੰਦੀ ਆ, ਬਾਅਦ ਬਾਅਦ ਫਿਰ ਆਈ ਕੁਝ ਹੁੰਦਾ। ਹੁਣ ਤਾਂ ਰਹਿ ਕੇ ਚੜ ਜਾਂਦੀ ਆ। ਇਹਦੇ ਕੈਮੀਕਲ ਪਾ ਦੇ ਸਾਲੀ ਲਾਉਂਦੀ ਸਾਰ ਚੜ ਜਾਂਦੀ ਮਹਿੰਦੀ। ਪਤਾ ਨਹੀਂ ਰੰਗੇ ਪਾਏ ਵੇ ਵਿੱਚ, ਪਤਾ ਨੀ ਕਿਆ ਕਰਿਆ ਹੋਇਆ। ਉਹ ਟੁੱਟ ਗਿਆ ਨੱਕਾ, ਓ ਉਹ ਟੁੱਟ ਗਿਆ, ਫਰੰਟ ਖੁੱਲ ਗਿਆ ਉਧਰ ਨੂੰ। ਖੁੱਲਾ ਹੀ ਜਾਣ ਦੇ ਹੁਣ, ਖੁੱਲਾ ਹੀ ਜਾਣਾ ਇਹਨੇ। ਕਿੱਦਾਂ ਨੱਕਾ ਟੁੱਟਿਆ ਸਾਲਾ।
ਲੈ ਪਾਲਾ ਵੱਟ, ਖੁੱਲਾ ਹੀ ਚੱਲਦਾ
ਕਿਹਨੇ ਕਿਹਨੇ ਆਉਣਾ ਜੀ?
ਪਾਲਾ ਵਾ ਚੱਲ ਉੱਧਰ ਤੇ ਛੱਡ ਦੇ ਹੁਣ ਆਏ ਖੁੱਲੀ ਜਾਣ ਦੇ, ਖੁੱਲਾ ਹੀ ਹੁਣ, ਖੁੱਲਾ ਹੀ ਪੈਣ ਦੇ, ਚੱਲਣ ਦੇ ਖੁੱਲਾ ਹੀ ਹੁਣ।
ਕੰਮ। ਪਈ ਜਾਣ ਦੇ ਖੁੱਲਾ ਹੀ ਕਿਸੇ ਦਿਨ ਪੈਣ ਦੇ ਖੁੱਲਾ ਹੀ।
ਉਹ ਇਹ ਚੱਕਰ ਪਤਾ ਹੈਗਾ ਜਿਹੜੇ ਲੇਜ਼ਰ ਹੋਏ ਪਏ ਖੇਤ ਨਾ, ਇਹ ਇਹ ਜ਼ੀਰੋ ਲੈਵਲ 'ਤੇ ਚੱਲਦੇ ਆ ਫਿਰ।
ਹੁਣ ਤੇਰਾ ਫਿਰ ਆਏ ਆ ਵੀ ਪਹਿਲਾਂ ਉਹਨੇ ਪਾਪਾ ਭਰਨਾ, ਬਾਅਦ ਚ ਭਰੂਗਾ ਇਹ।
ਕਿਹੜਾ ਬਾ ਖੁੱਲੀ ਜਾਣਾ, ਇੱਧਰ ਵੀ ਜਾਂਦਾ ਹੀ ਆ, ਜਾਈ ਜਾਣਾ, ਇੱਧਰ ਵੀ ਜਾਈ ਜਾਣਾ।
ਉਧਰ ਪਾਣੀ ਖੁੱਲ ਗਿਆ,
ਹੁਣ ਦੇਖ ਕੇ ਬੰਦ ਕਰ ਦੂੰਗਾ ਮੈਂ ਤਾਂ ਕਹਿੰਦਾ ਰਹਿਣ ਦੇ ਹੁਣ, ਇਹਨਾਂ ਚੱਲਣਾ ਨਹੀਂ ਫਿਰ ਹੁਣ।
ਤੈਨੂੰ ਬਾਅਦ ਚ ਬੰਦ ਕਰਨਾ ਪੈਣਾ ਬਾਅਦ ਚ ਨੱਕਾ ਨੱਕਾ ਨਾ। ਹੁਣ ਤੇਰਾ ਬੰਦ ਹੋਣਾ ਵੀ ਨਹੀਂ ਹੈਗਾ ਇਹ।
ਹਾਂ, ਹੁਣ ਕਿੱਥੇ ਕਣਕ ਪੱਟਣ ਵਾਲਾ ਕੰਮ ਹੈ, ਚੱਲਣ ਦੇ ਹੁਣ ਖੁੱਲ੍ਹਾ ਹੀ।
ਉਹਨੂੰ ਤਾਂ ਭੈਣ ਤੋਂ ਚੱਕ ਦੇਣਾ ਦਾ ਕਿੱਲਾ ਡੇਢ ਕਿੱਲਾ।
ਕਿਆ ਹੋ ਗਿਆ ਇੱਧਰ?
ਹਾਂ,
ਕਿਆ ਹੋ ਗਿਆ?
ਵੀ ਆ ਗਈ।
ਉਹ ਭਈਆ ਨੂੰ ਫੋਨ ਕਰਦਾ।
ਹਾਂ, ਆਉਂਦੇ ਨਹੀਂ ਭਈਏ।
ਉਹ ਤਾਂ ਭਈਏ ਦਾ ਆ ਤਾਂ ਜਾਣਾ
ਹਾਂ,
ਸਾਲੇ ਲਾ ਕੇ ਬਿਹਾਰ ਨੂੰ ਹੁਣ।
ਇਹਨਾਂ ਦਾ ਇਹੀ ਕੰਮ ਆ, ਪਹਿਲਾਂ ਵੀ ਜੇ ਦੌੜ ਕੇ ਬਿਹਾਰ ਨੂੰ, ਇਹੋ ਜਿਹਾ ਕਿਆ ਉੱਥੇ ਹੈ।
ਇੱਕਣਾ ਹੀ ਆ ਇਹਦਾ ਇਹੀ ਹਾਲ ਹੈ ਇਹਦਾ ਦਾ ਇਹਦਾ ਤਾਂ ਇਹੀ ਹਾਲ ਹੈ। ਉਹ ਤਾਂ ਗੰਨਾ ਮਿਲ ਚੱਲਿਆ, ਉਹਦਾ ਬਿਹਾਰ ਨੂੰ ਲੱਗ ਗਿਆ।
ਉਧਰ ਮਿਲ ਵਾਲੇ ਕਹਿੰਦੇ ਆ ਜਾਓ ਗੰਨਾ ਲੈ ਕੇ।
ਮਿਲ ਵਾਲੇ ਕਹਿੰਦੇ ਗੰਨਾ ਲੈ ਕੇ ਆ ਜਾਓ ਭਾਈ।
ਨਾ ਮਿਲ ਫੇਰ ਕਾ ਸ਼ੁਰੂ ਹੋਣਾ ਆ ਗਈ ਉਹ।
ਚਾਰ ਪਰਚੀਆਂ ਲੱਗ ਗਈਆਂ ਹੁਣ, ਚਾਰ ਤਰੀਕ ਤੇ ਚੱਲਣਾ ਮਿਲਣਾ ਇਹ ਚਾਰ ਨੂੰ।
ਅੱਛਾ, ਚਾਰ ਦੋ ਦਿਨ ਰਹਿ ਗਏ ਵਿੱਚ।
ਹੋਰ ਭਈਆ ਕੋ ਪਰਚੀਆਂ ਨੂੰ ਨਾ ਦੇਖੀ, ਸੱਤ ਅੱਠ ਸੌ ਪਹਿਲਾਂ ਹੀ ਪਰਚੀ ਕੱਢ ਦੇਣੀ। ਜਿਹੜਾ ਜਿਹੜਾ ਹੋਇਆ ਉਹਨਾਂ ਨੇ ਲਿਆਈ ਆਈ ਜਾਣੀ ਆਪਣੀ। ਹੋ ਤਾਂ ਹਲੇ ਬੰਦੇ ਸ਼ਾਰਟ ਹੈ।
ਭਈਆਂ ਦੀ ਗਲਤ ਗੱਲ ਆ ਯਾਰ ਇਹ। ਤੁਸੀਂ ਜਦ ਪਹਿਲਾਂ ਪੈਸੇ ਲੈ ਕੇ ਆਉਣਾ ਚਾਹੀਦਾ ਉਹਨਾਂ ਨੂੰ
ਆਉਣਾ ਚਾਹੀਦਾ ਇਹਦਾ ਕਿ ਲੋਕ ਹੈਗੀ ਆ ਵੀ ਆ ਲੇਬਰ ਆ ਜਿੱਦਾਂ ਹੁਣ।
ਆਹ ਤੇ ਫੋਨ ਕਰ ਕਾ ਫੋਨ ਕਾਹਦਾ ਆਇਆ?
ਹਾਂ,
ਕਹਿੰਦਾ ਕਿਰਾਇਆ ਭੇਜ ਦੇ ਪੰਦਰਾਂ ਸੌ ਰੁਪਈਆ, ਟ੍ਰੇਨ ਚੜ ਕੇ ਆਉਣਾ।
ਕਿਹੜਾ ਕਹਿੰਦਾ? ਕਿਹੜਾ ਕਿਆ ਥੋੜੇ ਹੋਰ ਜਿਹੜੇ ਪਹਿਲਾਂ ਲੈ ਗਏ ਉਦਣ,
ਬਿੱਟੂ। ਬਸ।
ਯਾਰ।
ਇਹਨਾਂ ਦਾ ਵੀ ਆਹੀ ਹਾਲ ਬੋਲ।
ਗਲਤ ਇਹ ਕੰਮ, ਇਹ ਕੰਮ ਗਲਤ ਆ ਅੱਜ। ਇਹ ਇਹ- ਇਹ ਪੈਸੇ ਐਡਵਾਂਸ ਨਾ ਦਿਓ ਇੰਨੇ, ਸਾਡੇ ਸਿਰ ਪਰ ਜਾ ਚੜ੍ਹਦੇ ਬਾਅਦ ਚ ਫਿਰ। ਹਾਂ, ਕਿਆ
ਅਜਾ ਇੱਕ ਦਿਨ ਗਿਆ, ਉਹ ਦੇ ਗਿਆ ਪੈਸੇ ਪੰਦਰਾਂ ਸੌ ਲੈ ਗਿਆ।
ਗੰਨਾ ਛਿੱਲੋਗੇ ਜਾਂ ਜਾਂ ਹੱਥ 'ਚ ਪੈਸੇ ਫੜੋ ਆਪਣੇ ਐਡਵਾਂਸ ਆ ਕੇ, ਜਾਂ ਖੇਤ 'ਚ ਵੜ ਕੇ ਜਿਹਦੇ ਪੈਸੇ ਫੜੋ ਐਡਵਾਂਸ ਚਾਹੇ। ਆਏ ਥੋੜੀ ਮਹੀਨਾ ਪਹਿਲਾਂ ਪੈਸੇ ਫੜ ਲਏ, ਆਉਂਦੇ ਹੈ ਨਹੀਂ ਤੁਸੀਂ।
ਉਹ ਹੁਣ ਤਾਂ ਦਸ ਦਸ ਹਜ਼ਾਰ ਰੁਪਇਆ ਮੋਦੀ ਨੇ ਪਾਇਆ ਵਾ, ਤੇ ਥਲੇ ਹੁਣ ਵੀ ਰੋਈ ਜਾਂਦੇ ਆ ਇਹ।
ਚਾ ਉਹਦਾ ਉੱਧਰ ਦੀ ਗੱਲ, ਆਪਾਂ ਨੂੰ ਕੀ ਲੈਣਾ,
ਬਿਹਾਰ ਦਾ ਹੀ ਉਹ ਹੈ।
ਆਪਾਂ ਨੂੰ ਕਿਆ ਪਤਾ ਉੱਧਰ ਦਾ,
ਉਹ ਬਾਈ, ਪਰ ਖਰਚੇ ਵੀ ਬਹੁਤ ਆ ਅੱਗੇ। ਕਰਨ ਕਿਆ, ਆਪਣੇ ਵਾਲਾ ਹੀ ਕੰਮ ਹੈ ਉਹ। ਇਹ ਤਾਂ ਹੁਣ ਘਰ ਨੂੰ ਗਏ ਤੇ ਕਿ ਨਿਆਣਿਆਂ ਨੂੰ ਵੀ ਲੈ ਕੇ ਹੁਣ ਕੁਛ ਉਹ ਕਿਰਾਇਆ ਦੇਖਣਾ ਉੱਧਰ ਇਹਨਾਂ ਨੇ ਵੀ ਹੁਣ ਆਉਣੇ ਦਾ ਫੇਰ ਪਕਾਈਏ। ਹਾਂ, ਕਿਰਾਇਆ ਦਾ ਕੁਛ ਲੱਗਦਾ ਹੋਣਾ, ਸਾਢੇ ਤਿੰਨ ਸੌ ਰੁਪਇਆ ਲੱਗਦਾ ਹੋਣਾ। ਮੈਂ ਕਹਿੰਦਾ ਟ੍ਰੇਨ ਜੀ ਨਾ ਹੁੰਦਾ ਚਾਰ ਸੌ ਇੰਨਾ ਕੁ ਲੱਗਦਾ ਹੋਣਾ, ਇੰਨਾ ਕੁ ਲੱਗਦਾ ਹੋਊਗਾ।
ਪਤਾ ਨਹੀਂ ਮੈਨੂੰ ਤਾਂ।
ਲੈ ਬਈ, ਬਿੱਲ ਜੋਗੀ ਹੋ ਗਈ ਯਾਰ ਹੁਣ
ਆਪ ਲੱਗਣੇ ਦੇਖ ਲਿਓ।
ਕਰਕੇ ਪੱਧਰਾ ਜਾਂ ਵੀਹ ਬੂਝ ਹੁਣ
ਰੀਲ ਦਾ ਤਾਂ ਟਾਈਮ ਹੋ ਗਿਆ ਯਾਰ।
ਜਾ ਲਿਆ ਡਰ ਜਾ ਜਾ ਦੌੜ ਜਾ ਆਹੀ ਲੈ ਜਾ ਮੋਟਰਸਾਈਕਲ ਹੈ।
ਲਾ ਦੋ ਹੁਣ ਉਹਨੂੰ ਬੱਬਾ ਉੱਪਰ ਬੈਨ ਪਰ ਲਾਓ ਹੁਣ,
ਉਹ ਯਾਰ ਬੈਨ ਪਰ ਲਾ, ਮੈਂ ਤਾਂ ਕਿਹਾ ਵਾ ਬੈਨ ਪਰ ਲਾ ਦੂੰ ਛਾਲ ਛਾਲ।
ਲਾਓ।
ਹੋਰ ਕਿਆ, ਉਨਾ ਹੀ ਤੇਲ ਲੱਗਦਾ ਕਿ ਇਹਨੂੰ ਭੁਲੇਖਾ ਏ।
ਉਹ ਮਹਾ ਪੇਪਰਾਂ ਜਿਆਂ ਤੇ ਬਾਅਦ ਲਾਉਂਦੇ ਆ। ਹੁਣ ਯਾਰ ਆਹ ਮਹੀਨੇ ਚ ਉਹਨੂੰ ਛੁੱਟੀਆਂ ਹੋ ਜਾਣੀਆਂ, ਫ੍ਰੀ ਦਾ ਕਿਰਾਇਆ ਜਾਣਾ।
ਚੰਗਾ, ਉਹ ਘੱਟ ਨਹੀਂ ਕਰਦੇ ਸਕੂਲ ਵਾਲੇ, ਸਕੂਲ ਵਾਲੇ ਘੱਟ ਨਹੀਂ ਕਰਦੇ
ਹਾਂ, ਜਨਵਰੀ ਚ ਲਾਉਂਗੇ ਗਾਹਾਂ। ਨਾ, ਕਿਰਾਇਆ ਤਾਂ ਦੇਣਾ ਹੀ ਪੈਣਾ
ਵੀ ਬੱਸਾਂ ਦਾ ਯਾਰ ਘੱਟ। ਫਿਰ ਜਾਂ ਬੱਸਾਂ ਖੜੀਆਂ ਫੇਰ ਕਾਹਦਾ?
ਯਾਰ, ਉਹਨਾਂ ਨੂੰ ਨਹੀਂ ਹੈਗਾ ਉਹ ਕੰਮ।
ਹਟਾ ਲਓ ਆਪਣਾ, ਛੁੱਟੀ ਦੇਖੀ ਯਾਰ।
ਹਾਂ, ਅਗਲੇ ਨੇ ਕਹਿਣਾ ਆਪਣਾ ਛੱਡ ਜੋ ਆਪ।
ਹਟਾਏ ਲਓ ਜਾਂ ਲੱਗਿਆ ਪਤਾ ਛੁੱਟੀਆਂ ਮਹੀਨੇ ਦੀਆਂ ਹਟਾ ਲਓ, ਕਹੀ ਬਾਬਾ ਬੈਨ ਕੈਂਸਲ, ਛੁੱਟੀਆਂ ਮੁੱਕੀਆਂ ਫਿਰ ਲਾ ਦੋ, ਕਹਿ ਲੈ ਬੈਨ ਸ਼ੁਰੂ।
ਛੁੱਟੀਆਂ ਦੇ ਬਾਅਦ ਲਾਉਂਗਾ ਤੂੰ ਤਾਂ ਹੁਣ ਇਹਨਾਂ ਨੂੰ ਇੰਨੇ ਨੂੰ ਫਿਰ ਠੰਡ ਵਾਲੀਆਂ ਹਫ਼ਤੇ ਦੀਆਂ ਹੁੰਦੀਆਂ, ਉਸ ਤੋਂ ਬਾਅਦ ਹਫ਼ਤੇ ਦੀਆਂ ਹੁੰਦੀਆਂ ਹੁੰਦੀਆਂ ਮਹੀਨੇ ਦੀਆਂ ਹੀ ਹੋ ਜਾਂਦੀਆਂ, ਤੇ ਬਚ ਜਾਂਦੀ ਆ ਅੱਠ ਸੌ ਦਸ ਹਜ਼ਾਰ ਇਹਨਾਂ ਨੂੰ ਫਾਲਤੂ ਚੱਲਿਆ ਗਿਆ।
ਆਹੋ, ਫੋਨ ਆ ਕੇ ਘਰ ਤੇ ਲਿਆਓ, ਕਹਿੰਦੇ ਚੱਲਿਆ ਚੱਲਿਆ। ਆਹ ਪੜ੍ਹਾਈ ਪੜ੍ਹਾਈ, ਮੈਂ ਕਹਿੰਦਾ ਜਿੰਨੇ ਨਿਆਣਾ ਕਮਾਉਂਦਾ, ਨੌਕਰੀ ਨੌਕਰੀ ਮਿਲ ਗਈ ਕਰਮਾ ਸਾਰੀ ਹੈ ਬਈ। ਜੇ ਨਿਆਣੇ ਨੌਕਰੀ ਮਿਲ ਗਈ ਪੜ੍ਹ ਕੇ, ਬਾ ਉਹਦੀ ਪੜ੍ਹਾਈ ਦੇ ਪੂਰੇ ਹੁੰਦੇ ਆ, ਇੰਨੇ ਨੂੰ ਉਹਦੇ ਰਿਟਾਇਰਮੈਂਟ ਦਾ ਟਾਈਮ ਆ ਜਾਂਦਾ ਬਸ। ਹੋ ਕਿਤੇ ਖਰਚਾ ਥੋੜਾ ਸਕੂਲਾਂ ਦਾ,
ਇੰਨਾ ਵੀ ਨਹੀਂ ਹੈਗਾ।
ਲੈ ਹੋਰ ਕੀ ਹੈ, ਥੋੜਾ ਖਰਚਾ ਹੈ। ਮੈਨੂੰ ਐ ਦੱਸ, ਤੂੰ ਪਹਿਲੇ ਲਾ ਜਾਂਦੇ ਤਿੰਨ ਸਾਲ ਦੇ ਨਿਆਣੇ ਤੋਂ ਲਾ ਦਿੰਦੇ ਸਕੂਲ 'ਚ, ਤਿੰਨ ਹਜ਼ਾਰ ਰੁਪਏ ਖਰਚਾ ਉਹਦਾ ਤੇ ਸ਼ੁਰੂ ਤੋਂ ਹੀ।
ਚੱਲ ਲੱਗਣਾ ਹੀ ਆ, ਪੜ੍ਹਾਈ ਤਾਂ ਜ਼ਰੂਰੀ ਆ।
ਉਹ ਪੜ੍ਹਾਈ ਤਾਂ ਜ਼ਰੂਰੀ ਹੈ ਨਾ। ਭੋਲੂ ਕਹਿੰਦਾ ਫਿਰ
ਫਿਰ ਆਪਣੇ ਵਰਗੇ ਬੈਂਕ 'ਚ ਦੇਖੀ ਜਾਂਦੇ ਵੀ ਕਿਤੇ ਵਾਊਚਰ ਭਰਾਈਏ ਪੈਸਿਆਂ ਵਾਲਾ, ਜੇ ਪੜ੍ਹਿਆ ਲਿਖਿਆ ਹੋਊਗਾ ਜਵਾਕ ਪੈਸੇ ਦਾ ਕਢਾਉਣ ਜੋਗਾ ਹੋਊਗਾ ਤਾਂ ਕਿਤਾਬ ਜੋਗਾ।
ਮੈਂ ਦੇਖਦਾ ਹੀ ਹੈ ਜਾ ਕੇ, ਮੈਨੂੰ ਕਹਿੰਦਾ ਪੰਜਾਬੀ ਮੈਂ ਤਾਂ ਭਰ ਲੈ ਕਰ। ਹਾਂ, ਕਹਿੰਦਾ ਪੰਜਾਬੀ ਮੈਂ ਭਰ ਲੈ ਕਰ।
ਬੈਂਕ 'ਚ ਮੂਹਰੇ ਜਿਹੜੇ ਬੈਠੇ ਆ ਬੰਦੇ, ਉਹ ਕਾਹ ਵਾਸਤੇ ਬੈਠੇ ਆ?
ਉਹੀ ਕਹਿੰਦਾ ਤਾ, ਕਹਿੰਦਾ ਯਾਰ ਵਾਊਚਰ ਭਰ ਲਓ ਪੰਜਾਬੀ ਮੈਂ।
ਉਹ ਯਾਰ ਨਖਰੇ ਕਰਦੇ ਬਾਈ ਸਾਰੇ।
ਮੈਂ ਤੁਸੀਂ ਕਾਹਦੇ ਖਾਤਰ ਬੈਠੇ ਬਈ?
ਹੈਂ,
ਕਹਿੰਦਾ ਕਹਿੰਦਾ ਯਾਰ ਤੁਸੀਂ ਸਿੱਖੋ ਕੁਛ। ਮੈਂ ਕਿਹਾ ਆਉਂਦਾ ਹੀ ਨਹੀਂ ਕੁਛ, ਸਿੱਖਾ ਗਿਆ।
ਸਾਨੂੰ ਨਹੀਂ ਆਉਂਦਾ ਭਾਈ,
ਹਾਂ, ਤੁਸੀਂ ਸਾਡੇ ਖਾਤਰ ਬੈਠੇ ਆ।
ਅੱਧਾ ਹੀ ਚੱਪਲਾਂ ਅੱਧਾ ਹੀ ਮਾੜਾ ਪੈਪ।
ਦੱਸੋ ਕਿ ਕੋਈ ਬੈਂਕ ਹੋਰ ਲਈਏ ਫਿਰ ਅਸੀਂ।
ਹਾਂ ਨਾ ਠੀਕ ਹੈ ਗੱਲ।
ਹਾਂ,
ਉਹ ਬਾਈ ਕਰਦੇ ਆ ਕਈ ਕਈ ਭਰਦੇ ਨਹੀਂ ਹੈਗੇ, ਉਹ ਕਰਦੇ ਆ ਚੌੜ।
ਭਰਦੇ ਕਾਹਦੇ ਨਹੀਂ ਯਾਰ, ਉਹਨਾਂ ਦਾ ਹੱਕ ਬਣਦਾ ਭਰਨੇ ਦਾ, ਠੀਕ ਨਹੀਂ
ਹੂੰ
ਉਹ ਅੱਜ
ਗੱਲ ਗੱਗੇ?
ਹੱਕ ਤਾਂ ਉਹਨਾਂ
ਕੱਲ੍ਹ ਤਾਂ ਦੋ ਦੋ ਮੈਡਮਾਂ ਬੈਠੀਆਂ ਮੂਹਰੇ, ਇਹੀ ਇਹੀ ਕੰਮ ਵਾਸਤੇ ਬੈਠੀਆਂ ਹੁੰਦੀਆਂ ਉਹ।
ਹਾਂ, ਭਰ ਭਰ ਕੇ ਦੇਣਾ ਚਾਹੀਦਾ ਉਹਨਾਂ ਨੂੰ।
ਭਰਦੀਆਂ ਨਹੀਂ ਹੈਗੀਆਂ।
ਪ੍ਰਾਈਵੇਟ ਪ੍ਰਾਈਵੇਟ ਮਹਿਕਮਾ ਤਾਂ ਹੁੰਦੀ ਹੁੰਦੀ ਯਾਰ।
ਉਹ ਸਾਲੀ ਅੱਧਾ ਅੱਧਾ ਕੰਮ ਤਾਂ ਸਾਰਾ ਕੰਪਿਊਟਰ ਨੇ ਖਤਮ ਕਰਤਾ ਬੈਂਕਾਂ 'ਚ, ਮੁਲਾਜ਼ਮ ਵੀ ਕਿਆ ਰੱਖਣੇ ਉਹਨਾਂ ਨੇ। ਹੋ ਕੰਪਿਊਟਰ ਆਇਆ ਜਿੱਦਾਂ ਜਦ ਕਹਿੰਦੇ ਤੇ ਕਹਿੰਦੇ ਜੇ ਕੰਪਿਊਟਰ ਆ ਗਿਆ, ਕਹਿੰਦੇ ਨੌਕਰੀਆਂ ਗਈਆਂ, ਅੱਧ ਤਾਂ ਚਲੇ ਗਈਆਂ, ਤੂੰ ਰੱਖਦਾ ਨਾ ਵਾ
ਉਹਨਾਂ ਨੂੰ ਉਹ ਕੰਪਿਊਟਰ ਕਿਹੜਾ ਆਪ ਚੱਲਦਾ, ਉਹੀ ਤਾਂ ਚਲਾਉਣੀ ਆ ਕਿਸੇ ਨੇ।
ਉਹ ਨਹੀਂ, ਫੇਰ ਵੀ ਜਿਹੜਾ ਦਸ ਬੰਦੇ ਕੰਮ ਕਰਦੇ ਨਾ ਮਿੰਟ ਮਾਰਨਾ ਕਰ ਕਰਕੇ ਸਾਲਾ।
ਹਾਂ ਲੈ ਇਹ ਤਾਂ ਵਹਿਮ ਹੈ ਯਾਰ ਵੇਲੇ।
ਲੈ ਵਹਿਮ ਕਾਹਦਾ ਯਾਰ, ਹੱਦ ਹੋ ਗਈ ਸਾਲੀ।
ਉਹ ਸਟਾਰਟ ਨਹੀਂ ਹੁੰਦਾ, ਸਲਫ ਨਹੀਂ ਚੱਕਦਾ
ਲੈ
ਨਾ।
ਹੈ
ਹੈ ਕਾਤੇ ਹੁਣ ਤਾਂ ਲਿਆ ਹਲੇ।
ਤੈਂ ਤਾਂ ਚੱਕ ਲੈ ਇਹਦਾ।
ਅੱਛਾ।
ਜਾ ਕੱਢ ਦੇ। ਇਹਦੀ ਗਰਦਨ ਟੁੱਟ ਗਈ ਸਾਲੀ ਦੀ ਮੋਟਰਸਾਈਕਲ ਦੀ, ਦੂਆ ਦਾ ਕਲੱਚ ਪਲੇਟ ਉਹ ਨਹੀਂ ਕੰਮ ਕਰਦਾ, ਗੇਅਰ ਥੋੜਾ ਕਿੱਕ ਨਾਲੇ ਘੁੰਮੀ ਜਾਂਦੀ ਐ। ਇਹਨੂੰ ਕਿਹਾ ਹੁੰਦਾ ਮੈਂ ਛੱਡ ਆਂਦੇ ਆ, ਇਹ ਤੁਰਦੇ ਹੀ ਨਹੀਂ ਜਵਾਨ। ਜਿੱਦਣ ਇਹ ਖੜਨਾ ਹੈ ਉਦਣ ਇਹ ਅਜੇ ਤੁਰਨਾ ਫਿਰ। ਇਹ ਕਿਹਨੇ ਕਹਿੰਦਾ ਲਿਆ ਸਮਾਨੀ ਹੈ।
ਧੁੱਪਾਂ 'ਚ ਯਾਰ ਨਹੀਂ ਬੇਟਾ ਹੋਏ ਧੁੱਪਾਂ 'ਚ
ਧੁੱਪਾਂ ਦਾ ਇਹੋ ਆ ਵਧੀਆ,
ਅੱਖ ਹੀ ਲਾ ਦੀ ਪਈ ਜੀ ਥੋੜੀ ਥੋੜੀ
ਸਾਲੀ ਨੀਂਦ ਆਉਂਦੀ ਆ ਧੁੱਪਾਂ ਪੈ ਕੇ। ਬੰਦਾ ਅੱਧਾ ਧੁੱਪਾਂ ਮਾ ਹੋਵੇ, ਅੱਧਾ ਛਾਵਾਂ, ਫੇਰ ਨਜ਼ਾਰਾ ਆਉਂਦਾ।
ਨਾ, ਬਸ ਸਿਰ 'ਚ ਛਾਵਾਂ 'ਚ ਹੋਵੇ ਸਰੀ ਧੁੱਪਾਂ 'ਚ ਛੁੱਟੀ ਹੈ।
ਸਿਰ ਛਾਵਾਂ ਹੋਵੇ ਬਸ ਬਸ ਫੇਰ ਛੁੱਟੀ ਹੈ, ਫੇਰ ਪਿਆ ਰਹਿ ਆਰਾਮ ਨਾਲ।
ਚਲੋ ਦੇਖਦੇ ਕਾ ਭਰਦਾ ਭਾਈ ਪਾਣੀ ਹੁਣ।
ਪਾਣੀ ਦਾ ਲੱਗੂਗਾ ਅੱਧਾ ਘੰਟਾ, ਅੱਧਾ ਘੰਟਾ, ਘੰਟਾ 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 ਲੱਗੂ।
ਅੱਧਾ ਘੰਟੇ ਦੇ ਬਾਅਦ ਲੱਗੂਗਾ ਨਾ, ਘੰਟਾ ਦੇ ਉੱਪਰ ਲੱਗੂ। ਅੱਛਾ,
ਨਹੀਂ ਇੰਨਾ ਕਿ ਲਾਊਗੀ ਅੱਗੇ ਪਾਣੀ ਬਹੁਤ ਆ ਮੋਟਰ ਉਹ ਪੀਂਦੀ ਵੀ ਹੈਗੀ ਭਾਈ।
ਪਿਆ ਪਾਣੀ ਹੋਵੇ, ਧਰਤੀ ਵੀ ਪੀਂਦੀ ਬਹੁਤ ਆ। ਚਲੋ ਠੀਕ।
ਇੱਕ ਪਾਣੀ
ਤੇ ਗੱਡੀ ਦਾ
ਲੈ
ਕੈਮਰਾ ਲਾਉਣ ਲੱਗੇ ਬਾਈ, ਕੈਮਰਾ ਦੇਖ
ਕਰਾਂ
ਬਲ ਪਿਆ ਲਾਈਟਾਂ ਹੋ ਗਿਆ ਔਨ।
ਤਾਂ। ਖੜ ਜਾ ਖੜ ਜਾ ਖੜ ਜਾ, ਇੱਕ ਇੱਕ ਚੀਜ਼ ਫੜ ਲਾ ਤੂੰ।
ਦੂਰ ਨੂੰ ਮਾਰ ਮੜਾ ਜਾ, ਇਦਾਂ ਦਾ ਧੁੱਪ ਆ ਯਾਰ, ਮੇਰੇ ਮੂੰਹ ਵੱਲ ਨੂੰ ਨਾ ਮਾਰ। ਵੀ ਛਾਵਾਂ ਜੀ ਨੂੰ ਕਰ, ਇੱਧਰ ਨੂੰ ਆਏ, ਇੱਥੇ ਨੂੰ ਲਿਆ ਗੱਗੇ, ਹੁਣ ਦਿਖਦਾ ਉਰੇ
ਫੋਕਸ ਫੋਕਸ ਚੱਕਰ ਪੈਂਦਾ ਹੋਣਾ ਮਾੜਾ ਮੋਟਾ ਕੋਈ,
ਥੋੜਾ ਮੋਟਾ ਲੈ ਹੁਣ ਸਾਫ ਦਿਖਦਾ ਹੁਣ।
ਲਿਆ।
ਉਹਦਾ ਫੋਕਸ ਫੋਕਸ ਚੱਕਰ ਪੈਣਾ ਹੋਣਾ। ਆ ਆ ਮਾਰ ਟਰਾਈ ਮਾਰ, ਟਰਾਲੇ ਵੱਲ, ਟਰਾਲੇ ਵੱਲ ਮਾਰ ਦੇ ਕਿੰਨੇ ਟਰਾਲੇ ਦਾ।
ਦੂਰ ਨੂੰ ਮਾਰਦਾ ਉਹ ਗੇਟ ਕੇ ਮੋਟਰ ਵੀ ਨਹੀਂ ਮਾਰਦਾ।
ਦਿਖਦਾ ਹੋ ਗੇਟ ਤੱਕ।
ਐ ਫੜਾ, ਛੱਡ ਦੇ ਬਾਈ, ਛੱਡ ਦੇ, ਆ ਛੱਡ ਦੇ, ਆ ਫੜ ਲੈ ਬਸ। ਹੁਣ ਹੁਣ ਇੱਧਰ ਨੂੰ ਦੇਖ ਵੀ ਕੈਮਰਾ ਆਹ
ਆ ਗਿਆ
ਪਿੱਛੇ ਤੱਕ
ਆਹ ਤੇਰਾ ਗਿਆ,
ਉਹ ਕਲੈਟ ਵੱਧਦੀ ਆ ਇਹ ਬਟਨ ਤੇ।
ਦਿਖਦਾ ਵਿੱਚ ਨੂੰ ਘਰ
ਬ੍ਰਾਈਟਨੈਸ ਇਹਦੀ ਇਹ ਬਸ ਠੀਕ ਹੈ।
ਦਿਖਦਾ ਯਾਰ, ਦੂਰ ਤੱਕ ਦਿਖਦਾ ਏ,
ਇਹ ਉਹ ਤਾਂ
ਹਾਂ
ਪੂਰੀ ਦੂਰ ਤਾਂ ਹੀ ਦਿਖੂਗਾ।
ਮਾਲਾ ਪੂਰਾ ਦਿਖਦਾ।
ਹਾਂ, ਹਲੇ ਤਾਂ ਯਾਰ ਆਪਣਾ ਹੱਥ ਹਿਲਦਾ ਜਾਂ ਫਿਕਟ ਹੋਣਾ ਨੇ ਫੇਰ ਪਤਾ ਲੱਗਣਾ।
ਹਾਂ ਠੀਕ ਆ,
ਪ੍ਰੋਪਰ ਹੋਣਾ ਨਾ ਉੱਥੇ ਫਿਰ।
ਉਹਦਾ ਸੈਟਿੰਗ ਹੋਣੀ, ਹਲੇ ਤਾਂ ਗੱਗੇ ਦੇ ਹੱਥ ਲੱਗਣਾ ਪਿੱਛੇ ਤਿੰਨ ਚਾਰ ਬਟਨ ਵੀ ਗੱਗੇ ਆ।
ਯੋ ਹੈ ਕੈਮਰਾ। ਹੂੰ
ਸੈਟਿੰਗ ਹੋ ਕੇ ਫੇਰ ਲੱਗਣਾ ਇਹ।
ਉਹ ਲਾ ਤੁਸੀਂ
ਕਰ ਕਰ
ਚੱਲ ਭਾਈ ਪਿੱਛੇ
ਪਹਿਲਾਂ ਕਰ ਫਿੱਟ ਇਹਨੂੰ ਟਰਾਲੇ 'ਚ, ਫਿਰ ਦੇਖਦੇ ਅੱਗੇ।
ਪਹਿਲਾਂ ਪਿੱਛੇ ਦੱਸ, ਆਪਣੇ ਨਹੀਂ ਬਣਾ ਕੇ ਲਈਏ ਜਗਾੜ ਉੱਤੇ ਦੁੱਲੇ ਦੇ ਕੁਛ ਜਿੱਥੇ
ਵੱਡੇ ਲੈ ਜਾਣੀ ਭੈਣ ਉੱਪਰ ਤੇ।
ਅੱਗੇ ਜੋ ਪਾਲੀ ਕਹਿੰਦਾ ਜੇ ਸਾਡੇ ਵਾਲੇ ਪਹਿਲਾਂ ਆਤਾ ਬਾਹਰ, ਕਹਿੰਦਾ ਉਹਦੇ ਮੈਂ ਪੱਟੇ ਜਿਹੜੀ ਮੈਂ ਅੱਗੇ ਜੋ
ਲੱਗੂਗਾ।
ਉਹ ਇਹ ਮੈਂ ਤਾਂ ਹੀ ਲੋੜ ਪੈਂਦੀ, ਉਹ ਮੈਂ ਤਾਂ ਲੋੜ ਹੀ ਪੈਣੀ ਤੈਨੂੰ, ਸਮਝਦਾ ਗੱਲ?
ਪਾਲੀ।
ਨਹੀਂ, ਰੋਡ ਤਾਂ ਪੈਣੀ
ਖੁੱਲੇ ਟਰੈਕਟਰ ਦਾ ਬਹੁਤ ਫਰਕ ਹੁੰਦਾ,
ਨਹੀਂ, ਫੇਰ ਵੀ ਗੰਨੇ ਕਰੋ ਅਸੀਂ ਕਹਿਣਾ ਮੈਂ ਤਾਂ।
ਤੁਹਾਨੂੰ ਦੱਸਦਾ। ਫਿਰ ਵੀ ਇਹ ਟਰੈਕਟਰ ਖੁੱਲਾ ਜੇ ਬਹੁਤ ਫਰਕ ਆ ਅੱਗੇ ਪਿੱਛੇ ਦਾ, ਆਪਾਂ ਨੂੰ ਆਵਾਜ਼ ਨੇ ਪਤਾ ਲੱਗ ਜਾਂਦਾ। ਇਹ ਤਾਂ ਕੁਝ ਬਾਹਰ ਤੇ ਕੂਕ ਮਾਰ ਉਹ ਵੀ ਸੁਣਦੀ ਹੈਗੀ ਤੈਨੂੰ।
ਜਾਂ ਫਿਰ ਇਹਦੇ ਵੱਲੋਂ ਐ ਬਕਸਾ ਬਣੇ।
ਸੀਸੇ ਬੱਤ ਮਾਰਨਾ ਪੈਂਦਾ ਵੀ ਫਾਲੇ ਅੱਗੇ ਕਰਦੇ ਪਿੱਛੇ ਕਰਦੇ
ਹਾਂ ਹਾਂ,
ਹਾਂ,
ਤਾਂ ਪਤਾ ਲੱਗਦਾ।
ਇਹ ਚੱਕਰ ਤਾਂ ਲੋੜ ਆ। ਇਹ
ਇਹਦਾ ਬੰਦ ਹੈ ਨਾ ਫਿਰ, ਕੈਬਨ ਬੰਦ ਹੈ ਨਾ। ਪਿੱਛੇ ਹੈਗੀ ਆ ਉਹਨੂੰ ਜੁਗਾੜ ਹੈਗਾ ਪਿੱਛੇ।
ਤਾਰ ਤਾਂ ਬਹੁਤ ਹੋਣੀ ਯਾਰ।
ਦੇਖੀ ਪਹੁੰਚ ਜੂਗੀ ਆਪਣੀ, ਇਹ ਦੇਖਣੀ ਗੱਲ ਬਾਤ।
ਸੈਂਟਰ ਮੈਂ ਲੈ ਜਾਣੀ ਉਹ ਤਾਂ
ਉਹਦਾ ਮੈਂ ਆਪੇ ਪਾ ਲੈਣੀ ਜੀ, ਟੈਨਸ਼ਨ ਨਾ ਲਓ।
ਹੇਠਾਂ ਲਾਉਂਗਾ, ਕਿੱਥੇ ਲਾਉਂਗਾ? ਸਾਈਡ ਪਰ ਲਾਉਂਗਾ, ਹੇਠਾਂ ਲਾਉਂਗਾ?
ਬਣਾ ਕੇ ਲਾਉਂਗੇ ਥੱਲੇ ਪੱਤੀ ਜੀ ਬਣਵਾ ਕੇ ਲਾਉਂਗੇ ਪੂਰਾ ਪੂਰਾ ਸਰਾਕ ਚ।
ਗੱਬੇ ਲੱਗਣਾ
ਪੱਤੀ ਵੀ ਨਹੀਂ ਹੈ ਕੋਈ ਹੈ ਨਾ, ਗਲੀ ਕੱਢਣੀ ਪਊਗੀ।
ਕਰ ਲੈਣੀ ਇੱਥੇ ਗਲੀਓ ਕੱਢ ਲੈਣੀ।
ਥੋੜੀ ਪਊਗੀ ਫਿਰ ਤਾਰ ਤਾਂ।
ਇਹ ਲੈ ਭਾਈ, ਇਹ ਇੱਥੇ ਆਉਣਾ ਇਹਨੇ।
ਹੇਠਾਂ ਦੇ ਮੱਲਾ ਉਰੇ ਤੱਕ ਆ ਗਿਆ, ਥੋੜਾ ਪਾਊਗਾ,
ਕੋਈ ਨਾ, ਤਾਰ ਪੈ ਜਾਣੀ ਉੱਤੇ।
ਥੋੜੀ ਜਿਹੀ ਪਾਊਗੀ ਤਾਰ।
ਲੈ ਹੈਂ
ਲੈ ਬਈ,
ਤਾਲੇ ਜਿੰਨੀ ਉਹ ਆ ਥੋੜੀ ਜਿਹੀ ਘੱਟ
ਬਾਕੀ ਹੁਣ ਸਾਨੂੰ ਦਿਖਾਉਂਦੇ ਆ ਲਾ ਕੇ ਸਾਰਾ।
ਵਧਾ ਦੇਵੇ ਹੋਣੀ ਆ ਤਾਰ ਤਾਂ
ਸਾਡੇ ਵਾਲ ਨੂੰ ਆਜੂ ਜਾਂਦੀ ਹੈ,
ਆ ਪਿਆ ਹੱਥ
ਥੋੜੇ ਵਾਲੇ ਨੂੰ ਆਜੂ।
ਸਾਡੇ ਵਾਲ ਨੂੰ ਆਜੂ। ਥੋੜੇ ਨੂੰ ਪਹੁੰਚ ਜਾਣੀ ਜੀ।
ਲੈ
ਲੈ ਲਾ, ਮੈਂ ਹੋਰ ਲਿਆਉਂਦਾ।
ਆ ਬਾਈ ਆ ਕੈਮਰਾ, ਆਹ ਕੈਮਰਾ ਛੋਟਾ ਜਿਹਾ ਕੋਲ ਜਿਹਾ ਆ ਹੈਗੀ ਦੀ ਸਕਰੀਨ
ਹੂੰ
ਸਕਰੀਨ ਥੋੜੀ ਛੋਟੀ ਆ ਥੋੜੀ ਜਿਹੀ।
ਜਾਂ ਟੈਟ। ਨਹੀਂ ਨਹੀਂ
ਬਹੁਤ ਇੰਨੀ ਕੁ ਚੱਲਦੀ ਸਿੰਗਲ ਨੂੰ ਤਾਂ ਇਹੀ
ਠੀਕ ਹੈ
ਹਾਂ
ਆਉਂਦੀ।
ਠੀਕ ਹੈ।
ਯਾਰ, ਤੈਨੂੰ ਹੁਣ ਬਾਹਰ ਆ, ਅੰਦਰ ਤੇ ਹਨੇਰਾ ਹੋਣਾ ਟਰੈਕਟਰ 'ਚ, ਉੱਤੇ ਪਤਾ ਲੱਗਣਾ ਵੀ ਕਿਆ ਚੀਜ਼ ਹੈ।
ਹਾਂ, ਫੇਰ ਉਹ ਤਾਂ ਹੈ।
ਤੂੰ ਪਤਾ ਫਿੱਟ ਤਾਂ ਕਰਾ, ਫਿਰ ਲੱਗੂ ਤੈਨੂੰ।
ਹੂੰ।
ਨਾਲੇ ਇਸੇ ਕਿਹੜੇ ਯਾਰ ਆਪਾਂ ਨੂੰ ਟਰਾਲੇ 'ਤੇ ਲੋੜ ਬਣੀ ਇਹਦੀ।
ਹੂੰ
ਚਲੋ ਬਾਕੀ ਦਿਖਾਉਂਦੇ ਭਾਈ ਸਾਨੂੰ, ਜੇ ਫਿੱਟ ਹੋ ਗਿਆ ਫੇਰ ਤੁਹਾਨੂੰ ਦਿਖਾਉਂਦੇ ਆ।
ਆਪਾਂ ਨੇ ਸੁੱਖੇ, ਮੇਰੀ ਸੁਣ ਗੱਲ ਹੁਣ ਤੂੰ, ਫੀਡਿੰਗ ਦਾ ਲੱਗਿਆ ਕਰਨ।
ਸਕਰੀਨ ਦੂਈ ਵੀ ਹੁੰਦੀ ਆ ਬਾਈ। ਹੈ ਬਾਈ, ਜਿੱਕਣਾ ਖੜੀ
ਉਹ ਲੇਜ਼ਰ ਵਾਲੀ ਆ ਜਿਹੜੀ ਟਰੈਕਟਰ ਵਾਲੀ, ਉਹ ਉਹ ਵੀ ਇਹਦੇ ਪਰੇ ਕਰਨੀ ਆ ਸਕਰੀਨ ਹੋ ਜੂਗੀ ਉਹਦੇ ਨਾਲ, ਜਿਹੜੀ ਉਹ ਉੱਪਰ ਕੈਮਰੇ ਆ ਪਿੱਛੇ ਵਾਲਾ,
ਕਿਹੜੀ? ਉਹ ਫਿਰ ਦੂਈ ਪੇ ਚੱਲੀ ਜਾਣਾ ਯਾਰ ਆਪਣੀ।
ਜਿਹਦੇ ਪਰ ਕਰ ਦਈਏ।
ਮੈਂ ਤਾਂ ਇਹ ਉਹਦੇ ਪਰ ਕਰਨੇ ਨੂੰ ਫਿਰਦਾ ਵਾ।
ਬੜੀ
ਉਹ ਫਿਰ ਹੁੰਦਾ ਨਹੀਂ ਹੈਗਾ, ਫਿਰ ਗਾਣੇ ਨਹੀਂ ਚੱਲਦੇ।
ਕੱਢ ਦਿੰਦੇ ਉਹਨੂੰ, ਫਿਰ ਇਹਦਾ ਉਲਟ ਪੁਲਟ ਤੁਹਾਨੂੰ ਦੱਸ ਦੂੰਗਾ, ਉਦਾਂ ਕਰ ਲਿਆ ਕਰੋ।
ਜੇ ਇਹ ਇਹ ਕੈਮਰਾ ਉਹ ਸਕਰੀਨ ਹੋ ਜਾਊਗਾ ਫਿੱਟ, ਪਰ ਉਹਦਾ ਆਇਆ ਵੀ ਇੱਕ ਟਾਈਮ ਇੱਕੇ ਚੱਲਣਾ, ਉਹ ਚੱਕਰ ਆ।
ਉਹ ਦੇਖ ਲੈਂਦੇ ਕਰ। ਹਾਂ, ਇੱਕ ਟਾਈਮ ਇੱਕੇ ਰੀਲ ਚੱਲਣੀ ਉਹਦੇ ਬਸ, ਜਾਂ ਕੈਮਰੇ ਚੱਲੋ ਜਾਂ
ਉਹ ਇਹਦਾ ਪੰਗਾ ਹੈ
ਫਿਰ ਚੱਕਰ ਉਹੀ ਆ ਫਿਰ
ਗਾਣੇ ਚੱਲੋ।
ਉਹੀ।
ਆਹ ਠੀਕ ਆ ਯਾਰ, ਲੇਜ਼ਰ ਬਦਲ ਕੇ ਆ ਕਰ ਦੂੰ।
ਉਹਦਾ ਗ- ਜੇ ਆਪਾਂ ਔਨ ਕਰ ਦੇ ਤਾਂ ਉਹਦਾ ਗਾਣੇ ਬੰਦ ਬੰਦ ਕਰ ਦਿੰਦਾ।
ਉਹਦਾ ਬਾਈ ਇਹ ਟਰੈਕਟਰ ਪਾ ਲਿਆ, ਟਰੇਲਾ ਲਾਤਾ, ਔਨ ਹੋ ਜੂਵੇ ਬਸ।
ਬਸ।
ਹਾਂ,
ਠੀਕ ਨਹੀਂ ਗੱਲ?
ਬਾਏ।
ਜਦ ਤੱਕ ਜਾਂਦਾ ਜਦ ਤੱਕ ਔਨ ਰਹੇ, ਐਂ ਥੋੜੀ ਵੀ ਹਾਂ।
ਐਂ ਚਾਹੀਦਾ ਸਿਸਟਮ। ਹਾਂ, ਉਹਦੇ ਬਾਅਦ ਤਾਂ ਗੀਤ ਵੀ ਸੁਣਨੇ ਆ।
ਹਾਂ, ਜਿਹੜਾ ਉਹ ਕੈਮਰਾ ਉਹਦੀ ਲੋੜ ਨਹੀਂ ਹੈਗੀ ਇੰਨੀ ਬਹੁਤੀ, ਉਹ ਕਿਹੜਾ ਗਾਣੇ ਚੱਲੀ ਜਾਉਂਗੇ।
ਹਾਂ, ਗੀਤ ਵੀ ਲਾਉਣੇ ਉਹਦੇ ਪਰ।
ਇਹਦਾ ਇਹਦਾ ਟਰੈਕਟਰ ਟਰਾਲਾ ਔਨ ਤਾਂ ਔਨ ਚਾਹੀਦਾ, ਪਰਮਾਨੈਂਟ ਔਨ ਚਾਹੀਦਾ ਭਾਈ।
ਇਹ ਕੈਮਰੇ ਕੈਮਰੇ ਦਾ ਹੀ ਲੋਡ ਆ ਕੱਲਾ।
ਜਾਂ ਟਰਾਲਾ ਪਾਇਆ ਹੋਇਆ ਤਾਂ ਪ- ਪੱਕਾ ਔਨ ਚਾਹੀਦਾ ਇਹ।
ਪਰਮਾਨੈਂਟ ਹੋਣ ਚਾਹੀਦਾ, ਪੱਕਾ ਹੋਣ ਚਾਹੀਦਾ ਵੀ ਵਿਆਹ ਚੱਲਦਾ।
ਹਾਂ, ਵੀ ਪਿੱਛੇ ਕਿਆ ਹੋ ਰਿਹਾ।
ਇਹਨੂੰ ਸਲੀ ਨੂੰ ਲਾਉਂਗੇ ਕਿਵੇਂ? ਐਂ ਲਾ ਦੋ।
ਚਲੋ ਬਾਕੀ ਦੇਖਦੇ ਬਾਈ ਕਿਆ ਬਣਦਾ।
ਬਾਅਦ ਹੀ ਲਾ ਦੇਣੀ, ਇਹ ਟੈਨਸ਼ਨ ਨਾ ਲੈ।
ਕਿੰਨਾ ਕੁ ਟਾਈਮ ਹਲੇ ਕੈਮਰੇ ਨੂੰ?
ਕੈਮਰਾ ਤਾਂ ਬਾ ਬਾਹਲੇ ਫਿੱਟ ਹੋਣੀ ਆ ਹੁਣ, ਬਾਸਲੇ ਹੋਣੀ ਆ ਇੱਕ।
ਮੈਂ ਕਨੈਕਸ਼ਨ ਰਹਿ ਗਏ ਕਰਨੇ ਨੂੰ ਵੀ ਹੁੰਦਾ।
ਮੈਂ ਕਰਾਂ ਤਾਰ ਪਾਤੀ ਸਿਰੇ ਸਹੀ।
ਆ ਢੋਲ ਵਾਲੇ ਤੰਗ ਕਰਿਓ, ਕਿਆ ਕਰਦਾ ਇਹ?
ਇਹ ਤਮਾਸ਼ੇ ਵਾਲਾ ਹੈ, ਕੱਦਾ ਵਜਾਉਂਦਾ ਕੋਈ ਹੈ ਹੈ ਨਹੀਂ।
ਕੱਦਾ ਵਜਾਉਂਦਾ ਇਹ? ਹੈਂ?
ਨਿਆਣੇ ਸਕੂਲ ਗਏ ਵੇ ਆ, ਜਿਹੜੇ ਜ਼ਿਮੀਦਾਰ ਉਹ ਖੇਤਾਂ 'ਚ ਆਪਣੇ।
ਪਹਿਲਾਂ ਘੰਟਾ ਹੋ ਗਿਆ ਲੱਗੇ ਨੂੰ, ਨਾ
ਇਹ ਹਾਂ ਹੋਰ
ਕਿਆ ਕਰੇ
ਕੋਈ ਸੁਰ ਨਾ ਤਾਲ, do do ਕਰੀ ਜਾਂਦਾ ਬੈਠਾ।
ਹਾਂ, ਕੁਰਸੀਆਂ ਡਾਈ ਬੈਠੇ ਜੀ, ਕਸਾਂ ਨੇ ਮਿਊਜ਼ਿਕ ਬਣਾ ਵਜਾਉਣਾ ਹੁੰਦਾ ਦੂਆ, ਕੁਰਸੀਆਂ ਡਾਈ ਬੈਠੇ। ਕੋਈ ਨਹੀਂ ਹੈਗਾ ਨਿਆਣਾ ਉੱਥੇ। ਸਾਢੇ ਤਿੰਨ ਦਾ ਟਾਈਮ ਦਿੱਤਾ ਮੈਂ, ਸਾਢੇ ਤਿੰਨ ਹੋ ਚੱਲੇ, ਕੋਈ ਵੀ ਨਹੀਂ ਹੈਗਾ। ਉਹ ਉਹ ਘਰ ਘਰ ਕਹਿੰਦਾ ਫਿਰ ਜਦੋਂ ਜੇ ਘਰ ਆ ਜੇ ਹੋਊ ਕੋਈ ਤਾਂ ਆਊ।
ਘਰ ਦਾ ਗੱਲ ਹੀ ਕਿ ਨਿਆਣੇ ਦਾ ਗਿਆ ਸਕੂਲ ਨੂੰ।
ਹੋਰ ਹਾਂ, ਉਹ ਅੱਗੇ ਨਿਆਣਿਆਂ ਨੂੰ ਚਾਅ ਹੁੰਦਾ ਤਾ ਬਾਈ, ਅੱਗੇ ਆ ਫੋਨ ਨਹੀਂ ਤੇ ਹੁੰਦੇ।
ਹੂੰ
ਢੋਲ ਵੱਜਿਆ ਨਹੀਂ, ਉਹ ਜ਼ਿਆਦਾ ਆਏਗਾ ਤੇ ਬਾਂਦਰੀਆਂ ਦੇ ਤਮਾਸ਼ੇ ਵਾਲੇ ਜ਼ਿਆਦਾ,
ਹੂੰ
ਹੂੰ
ਬਾਂਦਰੀ ਯਾਰ ਬਾਂਦਰੀ ਬਾਂਦਰ ਦਾ ਤਮਾਸ਼ਾ।
ਅੱਛਾ।
ਉਹਨਾਂ ਨੇ ਨਿਆਣਿਆਂ ਦੇ ਨਾਲੇ ਇਹਨਾਂ ਨੇ ਗੈਲੇ ਫਰੀ ਜਾਣਾ, ਜੇ ਇੱਥੇ ਹੋਇਆ ਤਾਂ ਫਿਰ ਉਹ ਪਾਲੇ ਪਾਸੇ ਉਹ ਦੂਏ ਚੌਂਕ ਮਾ ਚਲੇ ਜਾਣਾ, ਹਰੀਜਨ ਵਾਲੇ ਚੌਂਕ 'ਚ ਉੱਥੇ ਲੱਗ ਜਾਣਾ ਦੇਖਣ, ਨਹੀਂ ਦਰਵਾਜ਼ੇ ਵਾਲੇ ਖੂਹ ਪਰ ਤਿੰਨ ਚਾਰ ਜਗ੍ਹਾ ਕਰੇ ਕਰਦੇ ਉਹ।
ਹੂੰ
ਜੇ ਉਹਨਾਂ ਨੇ ਜਦ ਖਤਮ ਹੋਣਾ ਹੋ ਜਾਣਾ ਸਾਰਾ ਹੀ ਤਮਾਸ਼ਾ ਤਮੂਸ਼ਾ ਦਿਖਾ ਦੇਣਾ। ਉਹਨੇ ਕਹਿਣਾ ਨਿਆਣਿਆਂ ਨੂੰ, ਕਹਿੰਦੇ ਆਟਾ ਲੰਦੇ ਤੇ ਜਦ, ਹੁਣ ਤਾਂ ਆਟੇ ਦੇ ਕੋਲ ਗੱਲੇ ਨਹੀਂ ਕਰਦਾ, ਹੁਣ ਤਾਂ ਕਹਿੰਦੇ ਪੈਸੇ ਲਿਆਓ, ਹੈ ਕਿ ਨਹੀਂ?
ਹੂੰ ਹੂੰ ਹੂੰ
ਜੇ ਕੋਈ ਆਟਾ ਕਹਿੰਦਾ ਜੇ ਨਾ ਲੈ ਕੇ ਆਏ, ਨਿਆਣਿਆਂ ਨੂੰ ਕਹਿਣਾ ਜੇ ਆਟਾ ਨਾ ਲੈ ਕੇ ਆਏ,
ਹੁਣ ਅੱਠ ਦੇ ਕੇ ਗੱਲ ਕਰਨੀ ਆ, ਸਹੂਲਤਾਂ ਮਿਲਦੀਆਂ।
ਹੂੰ।
ਕਹਿੰਦੇ ਥੋੜੇ ਪੁੱਠਾਂ ਦੀਆਂ ਜੂਆਂ ਪਾਉਂਗੇ ਚਿੱਟੀਆਂ।
ਜਦੋਂ ਲੈ ਕੇ ਆਉਂਦੇ ਹੈ।
ਜਦੋਂ ਲੈ ਕੇ ਆਉਂਦੇ ਨਾਲ ਡਰਦੇ
ਹੁਣ ਤਾਂ ਗਏ ਕਿ ਹੁਣ ਗੰਜੀਰ ਨਹੀਂ ਕਰਨਾ।
ਉਹ ਜਦ ਜੂਆਂ ਵੀ ਹੁੰਦੀਆਂ ਤੀਆਂ, ਆਪੇ ਡਰਦੇ ਤੇ। ਹੁਣ ਜੂਆਂ ਹੀ ਨਹੀਂ ਹੈਗੀਆਂ ਕਿਤੇ, ਹੈ ਕਿ ਨਹੀਂ? ਜਾਂ ਜੂਆਂ ਹੁੰਦੀਆਂ ਤੀਆਂ ਜਦ, ਹੁਣ ਤਾਂ ਕਿ ਸਾਲੇ ਸ਼ੈਂਪੂ ਇਹ ਜਿਹੇ ਆ ਗਏ ਹੈ, ਹੁਣ ਤਾਂ ਜੂੰ ਕਿਸੇ ਤੇ ਦੇਖਣ ਨੂੰ ਨਹੀਂ ਹੈਗੀ ਸਾਲੀ।
ਹੁਣ ਤਾਂ ਸ਼ੈਂਪੂ ਬਹੁਤ ਆਉਂਦੇ ਆਉਂਦੇ ਆ।
ਜੂਆ ਤੋਂ ਮੈਂ ਉਹ ਕਰਦਾ ਹੈ, ਮਿਸ ਕਰਦਾ ਜੂਆ ਚ ਤੂੰ
ਹਾਂ, ਨਾਲੇ ਐ ਸਿਆਲ ਮਾ ਸਿਆਲ ਮਾ ਤਾਂ ਜੂਆਂ ਊਈਆਂ ਪੈਂਦੇ ਤੀਆਂ, ਖੱਦਰ ਦੇ ਕੱਪੜਿਆਂ 'ਚ, ਖੱਦਰ ਦੇ ਕੱਪੜੇ ਹੁੰਦੇ ਤੇ ਜੂਆਂ ਊਈਆਂ ਪੈਂਦੇ ਤੀਆਂ।
ਉਹ ਸਮੇਂ ਨਾਲ ਸਾਰਾ ਕੁਝ ਬਦਲਦਾ ਬਾਈ, ਦੌਰ ਬਦਲਦਾ।
ਸਾਰਾ ਕੁਝ ਬਦਲ ਗਿਆ ਹੁਣ। ਐ ਹੁਣ ਇਹਦਾ ਤਮਾਸ਼ਾ ਕਿਹਨੇ ਦੇਖਣਾ ਹੈ? ਸਾਰਾ ਦਿਨ ਤਾਂ ਨਿਆਣੇ ਫੋਨ ਪਰ ਦੇਖੀ ਜਾਂਦੇ ਆ, ਹੈ ਹੋਰ ਸਾਰਾ ਦਿਨ ਤਮਾਸ਼ਾ ਚੱਲਦਾ ਫੋਨ ਪਰ, ਇਹ ਸਾਲਾ ਕੱਲੇ ਹੀ ਲੱਤਾਂ ਮਾਂ ਮਾਰੀ ਜਾਂਦੇ ਪਏ ਫੋਨ ਲਾ ਕੇ।
ਤਾਂ ਤਮਾਸ਼ਾ ਚੱਲਦਾ ਕਿ
ਪਰ ਉਹ ਟਾਈਮ ਵਧੀਆ ਤੇ ਬਾਈ।
ਟਾਈਮ ਤਾਂ ਵਧੀਆ ਤੇ ਉਹ। ਹੁਣ ਨਿਆਣਿਆਂ ਨੂੰ ਪੁੱਛ ਲੈ ਕਿਹੜਾ ਹੈ, ਕਦੇ ਕਾਹੇ ਦਾ ਤਮਾਸ਼ਾ ਦੇਖੀ ਜਾਂਦੇ ਪਏ, ਥੋਲੇ ਬਾਂਦਰ ਲਾ ਲਿਆ, ਕਦੇ ਕੁਛ ਲਾ ਲਿਆ, ਨਾਲੇ ਆਪੇ ਸਾਲੇ ਹੱਸੀ ਜਾਂਦੇ ਕੱਲੇ ਹੀ।
ਹਾਂ, ਉਹ ਸਾਡੇ ਵਾਲੇ ਦੇਖੀ ਤੂੰ ਸ਼ਾਮ ਨੂੰ ਜੇ ਪੈ ਗਿਆ ਨਾ ਨਾਲ ਉਹਦਾ ਫੋਨ ਦੇਖਦੇ ਦੇਖਦੇ ਨਾ, ਮੈਂ ਕਹਿੰਦਾ ਚਾਰੇ ਪਾਸੇ ਨੂੰ ਘੁੰਮ ਜਾਂਦਾ ਪਿਆ ਪਿਆ ਹੀ।
ਉਹ ਫਿਰ ਹਾਂ, ਉਹ ਪਹਿਲਾਂ ਐਂਟਰਟੇਨਮੈਂਟ ਦੇ ਸਾਧਨ ਘੱਟ ਤੇ, ਟੈਲੀਵਿਜ਼ਨ ਵੀ ਘੱਟ ਤੇ ਪਹਿਲਾਂ, ਹੌਲੀ ਹੌਲੀ ਕੇਬਲ ਆਈ ਆ, ਜਾਂ ਉਹ ਵੀ ਨੀ ਖਰੇ ਘਰ ਉਹ ਵੀ ਨਹੀਂ ਹੈਗੀ ਤੀ।
ਹਾਂ ਬਸ ਹੋਰ
ਹੁਣ ਤਾਂ ਜਿੱਦਾਂ ਫੋਨ ਆਇਆ ਕੰਮ ਹੀ ਖਤਮ ਕਰਤਾ ਸਭ ਦਾ।
ਇੱਕ ਇੱਕ ਹੋਰ ਅੱਗੇ ਇੱਕ ਤਾਂ ਹੋਰ ਗੱਲ ਸੀ, ਆ ਫੋਨ ਤਾਂ ਜਾਂ ਨਹੀਂ ਤੇ ਇੱਕ ਸਾਲਾ ਦੂਏ ਆਉਂਦਾ ਜਿਹੜਾ ਚੌਰਸ ਦਾ ਡੱਬਾ ਜਿਹਾ ਹੁੰਦਾ ਢੋਲ ਜਾ, ਫੋਟੋਆਂ ਦਿਖਾਈ ਕਰਦੇ ਤੇ ਆਲੇ ਦੁਆਲੇ ਉਹਦੇ ਮੋਗੇ ਜਿਹੇ ਲੱਗੇ ਬੰਦੇ ਤੇ ਉਹ ਮੈਂ ਫੋਟੋ ਹੀ ਦਿਖਾਈ ਜਾਂਦੇ, ਉਹਨੂੰ ਦੇਖ ਕੇ ਖੁਸ਼ ਹੋ ਜਾਂਦੇ ਤੇ ਬਸ ਕਹਿੰਦੇ ਲੈ ਫਿਲਮ ਦੇਖ ਜਾਂਦੇ ਅਸੀਂ।
ਹਾਂ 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 ਵਿੱਚ ਨੂੰ ਦੇ
ਲੱਗਦਾ ਮੈਨੂੰ ਨਿਆਣੇ ਲਾਗੇ ਇਕੱਠੇ ਹੋਣਾ ਹੋਇਆ ਗੱਲ ਯਾਰ।
ਹੈਂ,
ਵਧੀਆ ਕੱਦਾ ਇਹਦਾ ਮੈਂ ਕੱਦਾ ਘੰਟਾ ਹੋ ਲੱਗਣ ਢੋਲੇ ਮਾਰਨ,
ਉੱਪਰ ਇਹ ਰੇਡੀਓ ਲੱਗਿਆ ਹੁੰਦਾ ਛੋਟਾ ਜਿਹਾ। ਹੋਰ
ਉਹਨੇ ਤਾਂ ਬਾਜੀ ਪਾਤੀ, ਕੋਈ ਨਹੀਂ ਹੈਗਾ ਉੱਥੇ।
ਬੰਦਾ ਹੈ ਨਹੀਂ ਕੋਈ ਵੀ।
ਉਹ ਆਵੇ ਲੱਗਾ ਬਾਜੀ ਪਾਉਣ ਬਸ ਵਿਚਾਰਾ, ਉਹਨੇ ਬਾਜੀ ਜੀ ਪਾ ਕੇ ਆਪਣਾ ਆਪਣੀ ਉਹਨੇ ਪੂਰੀ ਕਰ ਦੇਣੀ ਘਰ ਘਰ ਤੇ ਉਹਨੇ ਪੈਸੇ ਇਕੱਠੇ ਕਰ ਲਏ ਜਿਹੜੇ ਆਟਾ ਪਾ ਕੇ।
ਬਸ ਹੋਰ ਕਿਆ ਕਰੇ ਵੀ ਗਿਆ ਵਿਚਾਰਾ।
ਜਰੇ ਵੀ ਅਗਲਾ ਹੁਣ ਆਣਾ ਤਾਂ ਹੈ ਨਹੀਂ ਕੋਈ ਉਹ।
ਹਾਂ, ਸਵੇਰ ਦੇ ਫਿਰਦੇ ਦੰਦ ਟੁੱਟ ਗਏ ਉਹਨਾਂ ਦੇ ਕਰ ਕਰ ਕਹਿੰਦੇ ਹੁੰਦਾ ਪੈਸੇ
ਹੂੰ
ਦੇ ਆਏ
ਤਾਂ ਚੱਲ ਦੇ ਦੇਣੇ ਅਗਲੇ ਨੇ ਜਦ ਗਿਆ। ਯਾਨੀ ਇਹ ਦਿਲਚਸਪੀ ਨਹੀਂ ਹੈਗੀ, ਉਹਨੂੰ ਨਹੀਂ ਹੈਗੀ, ਹੈ ਕਿ ਨਹੀਂ?
ਹੈ ਨਹੀਂ ਭਾਈ ਦਿਲਚਸਪੀ।
ਇੱਕ ਬਾਰਾਂ ਸਾਲ ਬਾਅਦ ਬਾਜੀ ਪੈ ਕਰ ਦਿੱਤੀ ਉਹਨੂੰ, ਲੋਕਾਂ ਨੂੰ ਦਿਲਚਸਪੀ ਬਹੁਤ ਹੁੰਦੀ ਸੀ।
ਪੰਜਾਹ ਰੁਪਏ ਦੇ ਆਈ ਉਹਨੂੰ।
ਯਾਰ ਦੇ ਦੂੰਗਾ ਲਿਆ
ਜਾ ਚਾਚੇ ਨਾਲੇ ਦੇਖਿਆ ਜਾ,
ਜਾ ਜਾ ਆਇਆ, ਯਾਰ ਹਜ਼ਾਰ ਰੁਪਏ ਦੇ ਆਏ।
ਦੇਖਣਾ ਕਿੱਥੇ ਐ ਮੈਂ ਕਿਆ ਦੇਖਣਾ ਹੈ।
ਜਾ ਨਾਲੇ ਦੇਖਿਆ ਬਾਜੀ ਪੈਂਦੀ।
ਚੱਲ ਕੋਈ ਵੀ ਬੰਦਾ ਢਿੱਡ ਨੂੰ ਘੁੰਮਦਾ ਆਪਣੇ ਯਾਰ,
ਉਹ ਢਿੱਡ ਨੂੰ ਤਾਂ ਘੁੰਮਦਾ ਉੱਥੇ ਸਾਡੇ ਨਾਲ ਰੇਹ ਖੰਡਾਵੇ, ਹੁਣ ਨੂੰ ਤਾਂ ਦਸ ਹਜ਼ਾਰ ਰੁਪਏ ਦਿਹਾੜੀ ਪਾ ਕੇ ਆਉਂਦਾ।
ਉਹ ਨਹੀਂ ਹੈਗਾ ਇੰਨੇ ਜੋਗਾ ਅਗਲਾ।
ਕਿਆ ਹੈ ਨਹੀਂ, ਕਿਆ ਟੁੱਟਿਆ ਬਣਦਾ ਯੂੰ ਮਰੀ ਜਾਂਦਾ।
ਓਏ ਬਾਈਏ ਪਾਉਣੇ ਕਾ ਟੁੱਟਿਆ ਵਾ, ਉਹ ਤਾਂ ਪੁੱਠੇ ਤੇ ਹੁੰਨੇ ਆ,
ਹਾਂ, ਟੁੱਟਿਆ ਪਿਆ ਬਾਜੀ ਉਹਨੇ ਟੁੱਟਿਆ ਵਾ ਕੁਛ ਉਹਨੂੰ।
ਬਾਜੀ
ਪੁੱਠੇ ਤੇ ਹੁੰਨੇ ਕਾ।
ਹਾਂ, ਸੌ ਰੁਪਏ ਟੁੱਟੇ ਦਾ ਲੈਂਦਾ ਕਿਸੇ ਦਾ ਪਾ ਕੇ ਆਉਂਦਾ।
ਬਾਜੀ ਕਰਾ ਹਰੇਕ ਬੰਦੇ ਦਾ ਆਪਣਾ ਆਪਣਾ ਉਹ ਨਾਲੇ ਹਰੇਕ ਦਾ ਯਾਰ ਜਿਹੋ ਜਿਹਾ ਕਰਮ
ਹੁਣ ਦਾ ਦੋ ਦੋ ਜਣੇ ਆ ਯਾਰ,
ਹਾਂ,
ਉਹੋ ਜਿਹਾ ਕੰਮ ਅਗਲੇ ਦਾ।
ਦੋ ਹਜ਼ਾਰ ਰੁਪਏ ਦਿਹਾੜੀ ਬਣ ਗਈ ਦੀ।
ਉਹ ਹੈ ਕਿ ਨਹੀਂ?
ਜਿਹਨੂੰ ਸਾਲਾ ਬੈਠੇ ਤੇ ਮਿਲੇ ਉਹਨੂੰ ਕੀ ਲੋੜ ਹੈ?
ਮੈਂ ਕਹਿੰਦਾ ਕਿਸੇ ਦੇ ਮੰਗਣਾ ਬਹੁਤ ਔਖਾ ਹੁੰਦਾ,
ਹਾਂ, ਚੱਲ ਹੈ ਤਾਂ ਔਖਾ ਬਣਾ,
ਹੱਥ ਕੱਢਣਾ ਔਖਾ।
ਹੱਥ ਅੱਡਣਾ ਬਹੁਤ ਔਖਾ। ਮਹਾਰਾਜ ਨੇ ਆਪਾਂ ਨੂੰ ਕਰਿਆ ਹੋਇਆ, ਇਹ ਮੰਗਣ ਜੋਗੇ ਨਹੀਂ ਹੈਗੇ ਕਿ ਇੱਥੇ ਵਧੀਆ ਆਪਣਾ ਕਮਾਉਂਦੇ ਖਾਂਦੇ ਮੰਗਣਾ ਯਾਰ ਉਹ ਨਿਕਲੀ ਜਾਵੇ।
ਕਰੋੜਾਂ ਕਰੋੜ ਰੁਪਇਆ ਨਿਕਲਦਾ ਕੱਲੇ ਕੱਲੇ ਮੰਗਤੇ ਪਤੇ। ਹਾਂ, ਮਾਰਦਾ ਗੱਲਾਂ ਇੱਥੇ ਕੁੜੀ ਚੋਦਾ ਸੀ, ਕਰੋੜ ਕਰੋੜ ਰੁਪਏ ਕਰਜ਼ਾ ਦੇਣਾ ਕੁੜੀ ਚੋਦਾ ਕਰੀ ਜਾਂਦਾ ਹੈ।
ਗੱਲ ਐ ਵੀ ਪੱਕੀ ਆ, ਪੱਕੀ ਗੱਲ ਆ।
ਬਾ ਪੱਕੀ ਗੱਲ ਹੈ ਯਾਰ। ਹਾਂ, ਖਾਤੇ ਸਾਲੇ ਵਿਆਜ ਨਹੀਂ ਉਤਰਦੇ।
ਉਹ ਮੰਗਦਾ ਤਾਂ ਫਿਰ ਮੰਗਦਾ ਹੀ ਰਿਹਾ ਅਗਲਾ, ਮੰਗਦਾ ਥੋੜੋ ਕਹਿ ਦੂਗਾ ਕੋਈ, ਗੱਲਾਂ ਦੇ ਲੱਗੀਆਂ ਕਰਦਾ।
ਹਾਂ, ਉਹ ਬਾ ਠੀਕ ਹੈ, ਗੱਲ ਜਿਹੜੀ ਹੈਗੀ ਠੀਕ ਹੈ। ਪੰਜਾਹ ਰੁਪਏ ਦੇ ਦਿੱਤੇ ਮੈਂ ਦੇ ਆਊਂਗਾ ਭਾਈ।
ਉਹ ਚੱਲ ਠੀਕ ਆ, ਮੈਂ ਐ ਥੋੜੋ ਕਹਿੰਦਾ ਕਿਸੇ ਨੂੰ ਮਾੜਾ ਨਾ ਕਹੋ, ਠੀਕ ਆ ਬਾਈ ਜਿਹੜਾ ਕੋਈ ਹੈਗਾ ਠੀਕ।
ਕੁਝ ਪਈ ਹੈ ਕੋਈ ਨਹੀਂ ਤਾਂ ਨਾ ਉਹਦੀ ਕਿਰਤ ਕਰੋ, ਉਹ ਤਾਂ ਹੁਣ ਢੋਲ ਮਾਰ ਕੇ ਹੁਣ ਉਹਨੇ ਲੰਘ ਜਾਣਾ।
ਉਹ ਵੀ ਤਾਂ ਦਸਾਂ ਨੌਹਾਂ ਦੀ ਆ, ਤੇ ਮੰਗਦਾ ਤਾਂ
ਕਾਹਦੀ ਕਿਰਤ ਹੈ?
ਦੋ ਹੱਥਾਂ ਨਾਲ ਟੱਟ ਕੇ ਮਾਰਦਾ, ਆ ਵੀ ਹੱਥ ਆ ਵੀ ਹੱਥ, ਗਿਣਦਾ ਉਂਗਲੀ ਸਾਰੀਆਂ, ਦਸ ਦਸ ਨਾ ਹੋ ਗਏ।
ਉਹ ਨਹੀਂ ਉਹ ਬਾਈ ਓਏ, ਉਹ ਸਵੇਰ ਦਾ ਲੱਗਿਆ ਵਾ ਢੋਲ ਕੁੱਟਣੋਂ, ਕਿਤੇ ਦਸਾਂ ਨੌਹਾਂ ਦੀ ਨਹੀਂ ਹੈਗੀ ਉਹਦੀ, ਗੇੜੇ ਮਾਰਦਾ ਘਰਾਂ।
ਉਹ ਹਰੇਕ ਦਾ ਆਪਣਾ ਕੰਮ ਆ।
ਆਪਣਾ ਆਪਣਾ ਰੁਜ਼ਗਾਰ ਹੈ ਹਰੇਕ ਬੰਦੇ ਦਾ। ਹੁਣ ਸੁੱਖਾ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਇਲੈਕਟ੍ਰੀਸ਼ਨ ਦਾ ਹੀ ਕਰੂੰਗਾ।
ਵਾਹ, ਜਿਹੜਾ ਸਾਲਾ ਦਿਲ 'ਚ ਵੱਜਦਾ ਡੰਮ ਡੰਮ ਡੰਮ, ਕੋਈ ਤਰਜ਼ ਵੀ ਨਹੀਂ ਕੱਢਦਾ ਹੈਗਾ ਵੀ ਕੋਈ ਤਰਜ਼ੇ ਕੱਢੇ ਸਾਲੀ, ਨਿਆਣੇ ਵੀ ਨਹੀਂ ਨੱਚਣ ਯੋਗ ਹੈਗੇ।
ਹੁਣ ਸੁੱਕੇ ਡੂਡੂ ਆ ਡੂਡੂ ਵੀ ਨਹੀਂ, ਡੂਡੂ ਕਰੀ ਜਾਂਦਾ ਕਿਸੇ ਕਿਸੇ
ਇੱਕੇ ਵਾ ਡੰਮ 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 ਡੰਮ।
ਹੋ ਗਿਆ, ਉਹ ਹੋ ਗਿਆ, ਹੋ ਗਿਆ
ਕਿਸੇ ਸਾਜ਼ ਦਾ ਮਾਰ ਢੋਲ ਦੂਈ ਕਰੇ ਪਏ ਨੇ।
ਹਾਂ, ਕੱਦਾ ਵੱਜਦਾ ਘੜੀ ਕੁ ਬਾਅਦ ਆ
ਗੱਲ ਤਾਂ ਤਰਜ ਦੀ ਆ।
ਕੱਟ ਕੱਟ ਹੋ ਗਿਆ, ਹੋ ਗਿਆ ਕੱਟ।
ਜਾਂਦਾ। ਹੋ ਗਿਆ।
ਗੱਲ ਪੱਕੀ, ਕਿਤੇ ਸੁਸਵੀ ਸੁਰ ਤੇ ਵਜਾ ਲਾ ਮਾੜੇ ਮੋਟਾ ਬੰਦਾ ਖੁਸ਼ ਹੋ ਲਵੇ ਦੋ ਘੜੀ।
ਸੁਰ ਚ ਜ਼ਿਆਦਾ ਹਾਂ ਕੁਝ ਹੋ ਲਵੇ।
ਨਿਆਣੇ ਕਿਹੜਾ ਕੱਟ ਹੋਇਆ ਉੱਪਰ ਜਾਏਗਾ ਚਿੜੀਆ, ਆਵਾਜ਼ ਕੇ ਨਾਲ ਚਲੇਗਾ। हाँ, शुरू होने दो।
वाह भाई वाह। वाह भैया। इधर आ जाओ, कुर्सियां पड़ी हैं। हाँ, इधर आ जाओ, थोड़ा अच्छा लगे। हाँ, आ जा माता, आ जा, आ जाओ माता, माता। अरे सरपंच साहब भी आ गई, माता साहब आ गए, आप भी आ जाओ।